ਹੋਰ ਆ ਬਾਈ, ਜਿਹੜੇ ਆਪਾਂ ਦੇਖ ਰਹੇ ਨਾ ਵੀ ਮੁੰਡੇ ਕੁੜੀਆਂ ਵਾਲੇ ਲੱਛਣ ਕਰੀ ਜਾਂਦੇ ਆ, ਉਹ ਸਾਰਾ ਜਿੰਨੇ ਹਾਈਬ੍ਰਿਡ ਬੀਜ ਨੇ ਹਨਾ, ਉਹਨਾਂ ਦਾ ਹੀ ਚੱਕਰ ਆ ਬਾਈ।
ਉਹੀ ਹੋ ਗਿਆ, ਜਵਾਕ ਵੀ ਹਾਈਬ੍ਰਿਡ ਹੋ ਗਏ।
ਹਾਂ, ਜਾਂਦਾ ਕੀ ਹੋਈ ਜਾਂਦਾ ਵੀ ਤੂੰ ਐਂ ਦੇਖ ਲੈ ਬਾਈ, ਉਹ ਮੇਰੇ ਪੁੱਤ ਦੇ ਤੇ ਹੋਰ ਹੀ ਤਰ੍ਹਾਂ ਮੁੰਡੇ ਕੁੜੀਆਂ ਵਾਲੇ ਲੱਛਣ ਕਰੀ ਜਾਂਦੇ ਹੈਗੇ, ਪਤਾ ਨਹੀਂ ਕੀ ਭਾਲਦੇ ਆ।
ਤੇ ਵਾਲੇ ਸੋਸ਼ਲ ਮੀਡੀਆ ਤੇ ਸੱਤਵਾਂ ਦਰਿਆ ਚੱਲੀ ਜਾਂਦਾ ਨਾ,
ਸੱਤਵਾਂ ਦਰਿਆ ਚੱਲੀ ਜਾਂਦਾ, ਸਹੀ ਗੱਲ ਆ। ਮੈਂ ਕਹਿੰਦਾ ਨਸ਼ੇ ਦਾ, ਮੈਂ ਕਹਿੰਦਾ ਨਸ਼ੇ ਦਾ ਉਹਨਾਂ ਖਤਰਾ ਨਹੀਂ ਹੈਗਾ ਜਿਹੜੇ ਹੁੰਦੇ ਬਿਕੋ ਵਜਰਦੰਤੀ ਜੇ ਹੈ, ਬਿਕੋ ਵਜਰਦੰਤੀ ਹਨਾ, ਉਹਦੇ ਚਮਕਦੇ ਜੇ ਦੰਦ ਦਿਖਾਉਂਦੇ, ਦੰਦਾਂ ਦੇ ਵਿੱਚ ਚਲਕੋਰ ਜੀ ਪਵਾਉਂਦੇ।
ਬੱਚੇ ਵੇਖ ਲੈ ਜਿੰਨਾ ਉਹਦਾ। ਕਿਹੜਾ ਜੀ? ਹਾਂ, ਉਹਦਾ। ਹਾਂਜੀ।
ਆਹ ਬੂਟਾ ਬਈ ਉਹ ਬਿਕੋ ਵਜਰਦੰਤੀ ਦਾ ਯਾਰ।
ਹੂੰ,
ਤੂੰ ਐਂ ਲਾ ਲਾ ਵੀ ਕਿਸੇ ਕਿਸਾਨ ਦੇ ਘਰੇ ਬੀਜ ਨਹੀਂ।
ਸਹੀ ਗੱਲ ਹੈ।
ਪਹਿਲਾਂ ਆਪਾਂ ਕਣਕ ਦਾ ਬੀਜ ਵੀ ਆਪਣੇ ਘਰੋਂ ਪਾਉਂਦੇ, ਝੋਨੇ ਦਾ ਬੀਜ ਵੀ ਆਪਦੇ ਘਰੋਂ ਪਾਉਂਦੇ, ਹਰੇਕ ਫਸਲ ਸਬਜ਼ੀ ਦਾ ਬੀਜ ਘਰੋਂ ਪਾਉਂਦੇ ਬਾਈ।
ਹਾਂਜੀ, ਠੀਕ ਹੈ।
ਹੁਣ ਆਪਾਂ ਲਿਆਉਣੇ ਬਾਜ਼ਾਰ ਚੋਂ, ਬਾਜ਼ਾਰ ਚੋਂ ਬਾਈ ਹਾਈਬ੍ਰਿਡ ਬੀਜ ਮਿਲਦੇ ਨੇ।
ਹਾਂ, ਉਹਦਾ
ਹਾਈ ਆਹ ਛੋਟਾ ਜਿਹਾ ਫਰੂਟ ਆ ਫਾਲਸਾ।
ਠੀਕ ਹੈ, ਇਹ ਮਲੇ ਦੇ ਬੇਰਾਂ ਵਰਗਾ।
ਹਾਂ, ਇਹ ਬਾਈ ਜਿਹੜੇ ਕਿਸੇ ਬੰਦੇ ਨੂੰ ਲੀਵਰ ਦੀ ਗਰਮੀ ਆ, ਮਿਹਦੇ ਦੀ ਗਰਮੀ ਆ, ਚੀਜ਼ਾਂ ਆਸ਼ਵਗੰਧਾ, ਸਤਾਵਰ, ਸਫੈਦ ਮੂਸਲੀ, ਤਿੰਨ ਚੀਜ਼ਾਂ ਨੇ।
ਠੀਕ ਹੈ,
ਹੁਣ ਆਪਣੇ ਕੋਲੇ ਬਈ ਸਤਾਵਰ ਦਾ ਹੀ ਬੂਟਾ ਹੈ। ਇਹਨੂੰ ਬਈ ਮੰਨ ਲਾ ਜਿਵੇਂ ਐਂ ਤੋੜਿਆ, ਚਿੱਟਾ ਕਾ ਇਹ ਇਹ ਇੱਕ ਮੈਡੀਸਨ ਪਲਾਂਟ ਆ।
ਠੀਕ ਹੈ, ਖਾ ਲਿਆ। ਠੀਕ ਹੈ, ਬਹੁਤ ਸੋਹਣਾ ਬੂਟਾ ਬਾਈ।
ਇਹਦੀ ਜਿਹੜੀ ਆਹ ਚੀਜ਼ ਆ ਹਨਾ,
ਦੂਜੇ ਅੱਖ ਨਾਲੋਂ ਫਰਕ ਆ ਥੋੜਾ ਜਿਹਾ।
ਹਾਂ ਦੂਜੇ ਕੋਲੋਂ ਫਰਕ ਆ ਬਈ। ਇਹਨੂੰ ਜੇ ਆਪਾਂ ਬਈ ਨਿਰਨੇ ਕਾਲਜੇ ਖਾਈਏ ਤਾਂ ਜਿਵੇਂ ਉਹਦਾ ਮੈਨੂੰ ਫੋਨ ਪਤਾ ਕਾਹਦੇ ਵਾਸਤੇ ਆਇਆ, ਕਹਿੰਦਾ ਬਾਈ ਕੀ ਗੱਲ ਵੀ ਹੱਥ ਟਾਈਟ ਹੋ ਗਿਆ।
ਕੀ ਗੱਲ? ਹੂੰ ਹੂੰ
ਮੈਂ ਵੀ ਹੱਥ ਟਾਈਟ ਕਿਵੇਂ? ਕਹਿੰਦਾ ਬਾਈ ਇਹ ਧਨੀਆ ਵੇਚੀ ਜਾਂਦੇ ਤੇ ਮੈਂ ਜਾ ਓਏ ਤੇਰੇ, ਮੈਂ ਭਰਾਵਾ ਇਹਦੇ ਕਰਕੇ ਬੱਲੇ ਬੱਲੇ ਐ।
ਇੱਕ ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਆਏ ਆ ਬਾਈ ਸੁੱਖੀ ਕੋਲੇ, ਤੇ ਆਮ ਪਰਿਵਾਰ ਦੇ ਵਿੱਚੋਂ ਜਨਮਿਆ, ਤੇ ਬਾਈ ਜਿਹੜਾ ਫੇਮਸ ਹੋਇਆ ਸੀ ਧਨੀਏ ਕਰਕੇ ਹੋਇਆ ਸੀਗਾ, ਗਰਮੀ 'ਚ ਧਨੀਆ ਕਰਦਾ, ਤੇ ਅੱਜ ਵੀ ਉਹ ਚੀਜ਼ ਛੱਡਦਾ ਨਹੀਂਗਾ। ਤੇ ਇੱਕ ਨਾ ਖੇਤ ਦੇ ਵਿੱਚ ਬਾਈ ਪਿੰਡ ਛੱਡ ਕੇ ਖੇਤ ਦੇ ਵਿੱਚ ਹਾਊਸ ਬਣਾਇਆ, ਤੇ ਇੱਥੇ ਕੀ ਕੀ ਹੈਗਾ, ਕਿਵੇਂ ਬਾਈ ਇੰਨਾ ਮੰਨ ਲਓ ਸ਼ੌਂਕ ਰੱਖਦਾ ਹਨਾ, ਜਾਨਵਰ ਵੀ ਬਹੁਤ ਆ, ਅਲੱਗ-ਅਲੱਗ ਹੋਰ ਵੀ ਵੈਰਾਈਟੀਆਂ, ਤੇ ਤੁਸੀਂ ਵੀ ਇਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਨੀ ਹੈ, ਆਪਦੇ ਖੇਤ ਕਰਨਾ, ਆਪਦੇ ਬੱਚਿਆਂ ਵਾਸਤੇ ਕਰਨਾ, ਆਪਦੇ ਪਰਿਵਾਰ ਵਾਸਤੇ ਕਰਨਾ। ਸਤਿ ਸ੍ਰੀ ਅਕਾਲ ਬਾਈ ਸੁੱਖੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਹਾਂਜੀ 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 ਬਾਈ ਜੀ।
ਚੜ੍ਹਦੀ ਕਲਾ ਸਭ। ਆਇਆ ਬਾਈ, ਜਿਹੜੀ ਕੁਦਰਤ ਆ ਯਾਰ ਹਨਾ, ਦੇਖ ਇਹਨਾਂ ਨਾਲ ਹੀ ਹੈ ਆਪਣਾ ਯਾਰ ਸਾਰਾ ਕੁਛ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਤੜਕੇ ਹੱਥ ਨੇ ਭਾਲਦਾ ਹੈ ਵੀ ਮੇਰਾ ਮਾਲਕ ਯਾਰ ਮੈਨੂੰ ਉਹ ਕਰੇ।
ਇਹ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਬਾਈ ਸਵਾ ਕੁ ਸਾਲ ਦਾ ਗਾ।
ਠੀਕ ਹੈ,
ਹਾਂ, ਤੇ ਇਹ ਤੈਨੂੰ ਬਾਈ ਪਤਾ ਬਾਈ ਗਰਮੀ ਬਾਹਲੀ ਮੰਨਦੇ ਹੁੰਦੇ ਆ ਹਨਾ, ਇਹਨਾਂ ਲਈ ਬਈ ਆ ਫੁਹਾਰੇ ਲਵਾਏ ਆਗੇ।
ਬਹੁਤ ਮੰਨਦੇ ਆ। ਠੀਕ ਹੈ, ਇੱਧਰ ਆ ਖੁੱਲੇ ਥਾਂ 'ਚ ਹੀ ਲਵਾਤੇ।
ਹਾਂ, ਖੁੱਲ ਇੱਧਰ ਵੀ ਲਵਾਤੇ ਬਾਈ, ਉੱਧਰ ਵੀ ਲਵਾਤੇ, ਵੀ ਚਾਹੇ ਹਵਾ ਉਧਰੋਂ ਇੱਧਰ ਨੂੰ ਚੱਲੇ।
ਲੈ ਬਾਈ ਖੇਤ ਬਾਈ ਸਾਰੇ ਕਿਤੇ ਇੱਕ ਹੁੰਦਾ ਆਪਣੇ ਪਸ਼ੂਆਂ ਦੇ ਫੁਹਾਰੇ ਹਨਾ, ਤੇ ਬਾਈ ਸਾਰੇ ਕਿਤੇ।
ਬਿਲਕੁਲ ਬਾਈ।
ਤੇ ਆਹ ਬਈ ਫਾਰਮ ਤੇ ਇਹ ਕਿਵੇਂ ਆਇਆ? ਆਪਣੇ ਮੰਨ ਲਓ ਆਮ ਜ਼ਿਮੀਂਦਾਰਾਂ ਦੇ ਹੁੰਦਾ ਇੱਕ ਅੱਧਾ ਕਮਰਾ ਹੀ ਹੁੰਦਾ, ਤੇ ਇਹ ਐਡਾ ਤਗੜਾ ਕਿਵੇਂ ਪ੍ਰੋਜੈਕਟ ਕਿਲਾ ਹੀ ਬਣਾਈ ਬੈਠਾ ਤੂੰ?
ਹੂੰ ਇਹ ਬਾਈ ਆਪਾਂ Farmhouse ਸਟੇ ਵਾਲਾ ਸਿਸਟਮ ਸ਼ੁਰੂ ਕਰਨ ਲੱਗੇ ਆਂਗੇ।
ਠੀਕ ਹੈ।
ਜਿਵੇਂ ਚੰਡੀਗੜ੍ਹ ਦੇ ਲਵੇ ਲਾਉਣੇ ਬਹੁਤ ਨੇ, ਮਤਲਬ ਵੱਡੇ ਸ਼ਹਿਰ ਬੰਬੇ ਹੋ ਗਿਆ, ਪੂਨੇ ਹੋ ਗਿਆ, ਗੋਆ ਹੋ ਗਿਆ, ਬੰਗਲੌਰ।
ਹੂੰ ਜਿਹੜੇ ਮੰਨ ਲਾ ਫੌਜੀ ਰਿਟਾਇਰਮੈਂਟ ਵੱਡੇ ਵੱਡੇ ਅਫਸਰ ਐਂ ਬਣਾਉਂਦੇ ਹੁੰਦੇ ਆ।
ਹਾਂ, ਤੇ ਉਸ ਤੋਂ ਬਾਅਦ ਇੱਥੇ ਕੀ ਆਣਾ ਬਾਈ, ਮੰਨ ਲਾ ਇੱਥੇ ਆਪਣੇ ਕੋਲੇ ਲੋਕ ਰਹਿਣ ਆਇਆ ਕਰਨਗੇ।
ਠੀਕ ਠੀਕ ਹੈ,
ਜਿਹੜੇ ਬੰਦੇ ਪਿੰਡ ਛੱਡ ਕੇ ਸ਼ਹਿਰ ਦੇ ਵਿੱਚ ਵਾਗੇ ਹਨਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਹੁੰਦਾ ਵੀ ਯਾਰ ਅਸੀਂ ਆਪਦੇ ਆਪਣੇ ਬੱਚਿਆਂ ਨੂੰ ਪਿੰਡਾਂ ਦਾ ਕਲਚਰ ਦਿਖਾਈਏ।
ਜਿਹੜੇ ਮੰਨ ਲਾ ਫਲੈਟਾਂ 'ਚ ਰਹਿੰਦੇ, ਚਾਰ ਚਾਰ ਮੰਜ਼ਲਾਂ ਤੇ ਰਹਿੰਦੇ, ਧਰਤੀ ਨਸੀਬ ਨਹੀਂ ਹੁੰਦੀ।
ਫਲਾਈਟਾਂ 'ਚ ਰਹਿੰਦੇ, ਹਾਂ ਬਿਲਕੁਲ ਬਾਈ, ਚਾਰ ਚਾਰ ਕਿਹੜੇ ਬਾਈ, ਵੀਹ ਵੀਹ ਮੰਜ਼ਲੇ ਫਲੈਟਾਂ 'ਚ ਰਹਿੰਦੇ, ਜਿਹਨੇ ਕਦੇ ਧਰਤੀ ਨਹੀਂ ਦੇਖੀ।
ਹਾਂ, ਦਿੱਲੀ ਦਾ ਬਹੁਤ ਵੱਡੇ। ਹਾਂ।
ਉਹਨਾਂ ਕੋਲੇ ਮੰਨ ਲਾ ਵੀ ਉਹ ਹਲਦੀ ਵੀ ਖਾਂਦੇ ਆ, ਅਦਰਕ ਵੀ ਖਾਂਦੇ ਆ, ਹਨਾ।
ਹੂੰ
ਤੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਦਰਕ ਕਿੱਥੇ ਹੁੰਦਾ, ਹਲਦੀ ਕਿੱਥੇ ਹੁੰਦੀ ਆ, ਸ਼ੂਗਰ ਕੇਨ ਗੰਨਾ ਕਿੱਥੇ ਹੁੰਦਾ, ਕੀ ਸਿਸਟਮ ਆ ਬਾਈ, ਵੀ ਅੰਬ ਕੀ ਚੀਜ਼ ਨੇ, ਕਿੱਥੇ ਹੁੰਦੇ ਨੇ ਬਾਈ।
ਹੂੰ
ਇਹ ਇੱਕ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਬਾਈ। ਇੱਥੇ ਅਸੀਂ ਦੋ ਕਮਰੇ ਬਣਾਏ ਹੈਗੇ, ਅਟੈਚ ਬਾਥਰੂਮ ਆ ਦੋਨਾਂ ਨਾਲ, ਇੱਕ ਆਪਦੀ ਕਿਚਨ ਆ ਗਈ ਤੇ ਅੱਗੇ ਬਰਾਂਡਾ ਆ ਗਿਆ ਬਾਈ।
ਠੀਕ ਹੈ। ਹੂੰ
ਤੇ ਬਾਕੀ ਤੁਹਾਨੂੰ ਇੱਧਰ ਦਿਖਾਉਣਾ ਬਾਈ, ਆਪਦੇ ਕੋਲੇ ਗਾਈਂ ਵਗੈਰਾ ਆ ਗਈ, ਗਾਈਂ ਆਪਦੇ ਦੁੱਧ ਲਈ ਰੱਖੀ ਆ। ਤੇ ਤੋਂ ਬਾਅਦ ਇੱਥੇ ਬਾਈ ਸਾਹੀਵਾਲ ਗਾਈਆਂ ਲੈ ਕੇ ਆਵਾਂਗੇ, ਹਨਾ।
ਦੇਸੀ।
ਹਾਂ ਦੇਸੀ ਬਾਈ, ਸਾਹੀਵਾਲ, ਰਾਠੀ, ਗਿਰ ਵਗੈਰਾ।
ਠੀਕ। ਹੂੰ
ਤੇ ਆਹ ਨਾਲ ਬਣਾਤਾ ਬਾਈ ਹੁਣ ਮੁਰਗੀ ਫਾਰਮ ਇੱਥੇ।
ਇਹ ਫਿਰ ਵੀ ਬਲੈਲਰ ਰੱਖੋਗੇ ਦੇਸੀ ਇਹ ਚ?
ਦੇਸੀ ਰੱਖਾਂਗੇ ਬਾਈ, ਸਾਰੀ ਚੀਜ਼ ਦੇਸੀ ਬਾਈ।
ਸਾਰੀ ਚੀਜ਼ ਦੇਸੀ ਰੱਖਣੀ ਹੈ, ਸਬਜ਼ੀਆਂ ਵੀ ਦੇਸੀ।
ਤੇ ਆਹ ਹਾਂ ਬਾਈ ਮਰਿੰਗਾ ਦੇਖੋ ਬਾਈ।
ਹੂੰ
ਮੈਂ ਨਾ ਪਿੱਛੇ ਜੇ ਗਿਆ ਇੱਧਰ ਆਪਣੇ ਯੂਪੀ 'ਚ, ਉੱਥੇ ਲਿਖਿਆ ਹੋਇਆ ਮਰਿੰਗਾ ਪਰਾਂਠਾ ਨੱਬੇ ਰੁਪਈਆਂ ਦਾ।
ਹਾਂ ਹੂੰ ਹਾਂ, ਪਾਉਂਦੇ ਆ ਪੱਤੇ ਪਾਉਂਦੇ ਨੇ।
ਹਾਂ ਵੀ ਇਹਦੇ ਵਿੱਚ ਮਰਿੰਗਾ ਦੇ ਪੱਤੇ ਪਾਏ ਵੇ ਪਰੌਂਠੇ ਦੇ ਵਿੱਚ ਨੱਬੇ। ਮੈਂ ਸੋਚਿਆ ਮੈਂ ਖਾ ਕੇ ਤਾਂ ਦੇਖੀ ਕਿੰਨਾ ਕੁ ਯਾਰ, ਹਨਾ, ਜਿਹੋ ਜਿਹਾ ਆਪਣਾ ਆਮ ਪਰੌਂਠਾ ਬਣਦਾ ਉਹੋ ਜਿਹਾ ਬਣਾ ਕੇ ਬਾਈ ਨੱਬੇ ਰੁਪਈਆਂ ਦਾ।
ਹੂੰ ਹੂੰ
ਤੇ ਮੈਂ ਕਿਹਾ ਯਾਰ ਮਰਿੰਗਾ ਦਾ ਫਿਰ ਆਪਣੇ ਕੋਲੇ ਵੀ ਲੱਗਿਆ ਪਿਆ, ਆਪਾਂ ਕਿਤੇ ਮਰਿੰਗਾ ਟੀ ਪੀਂਦੇ ਆ, ਉਹ ਕਹਿੰਦੇ ਸੌ ਰੁਪਈਆਂ ਦੀ, ਸੌ ਰੁਪਈਏ ਦੀ, ਪੰਜਾਹ ਰੁਪਈਆਂ ਦੀ, ਹਨਾ।
ਠੀਕ। ਹੂੰ ਆਪਾਂ ਨੂੰ ਪਤਾ ਹੀ ਨਹੀਂ ਇੱਥੇ।
ਕਿਤੇ ਮਰਿੰਗਾ ਪਾਊਡਰ ਆ ਨੌ ਨੌ ਸੌ ਰੁਪਏ। ਹਾਂ ਇੱਥੇ ਆਪਾਂ ਨੂੰ ਪਤਾ ਹੀ ਨਹੀਂ ਬਾਈ ਵੀ ਕੁਦਰਤ ਆਪਣੇ ਕੋਲੇ ਕੀ ਚੀਜ਼ ਆ, ਹਨਾ।
ਠੀਕ ਹੈ।
ਫਿਰ ਆਹ ਦੇਖੋ ਬਾਈ ਮਿਰਚਾਂ ਵਗੈਰਾ, ਇੱਥੇ ਸਾਡਾ ਸਾਰਾ ਕੁਝ ਬਾਈ ਇਹ ਆਰਗੈਨਿਕ ਹੈ।
ਅੱਛਾ, ਬਿਨਾਂ ਰੇ ਸਪਰੇ ਤੋਂ ਆ।
ਹਾਂ ਬਿਨਾਂ ਰੇਹ ਸਪਰੇਅ ਤੋਂ ਆ। ਇਹਦੇ ਵਿੱਚ ਬਾਈ ਅਸੀਂ ਸਿਰਫ ਆਈ ਪੀ ਐਲ ਕੰਪਨੀ ਦੇ ਪ੍ਰੋਡਕਟ ਵਰਤਦੇ ਆਂਗੇ, ਜਿਹੜੇ ਕਿ ਬਾਈ ਆਰਗੈਨਿਕ ਪ੍ਰੋਡਕਟ ਆਉਂਦੇ ਆ ਉਹਦੇ ਆਈ ਪੀ ਐਲ ਦੇ।
ਠੀਕ ਹੈ, ਠੀਕ ਹੈ। ਮੰਨ ਲਓ ਜ਼ਿਆਦੇ ਜ਼ਹਿਰ ਨਹੀਂ ਹੁੰਦਾ ਉਹ।
ਉਹ ਬਾਈ ਮੰਨ ਲਓ ਵੀ ਬਾਇਓ ਪ੍ਰੋਡਕਟ ਨੇਗੇ ਜ਼ਿਆਦੇ, ਕਿ ਉਹਦੇ ਵਿੱਚ ਜਮੀ ਵੀ ਜ਼ਹਿਰ ਨਹੀਂ ਹੁੰਦਾ ਬਾਈ, ਉਹਦੇ ਵਿੱਚ ਦਵਾਈਆਂ ਤੇ ਹਰਾ ਨਿਸ਼ਾਨ ਹੁੰਦਾ ਬਾਈ।
ਠੀਕ। ਤੇ ਬਈ ਆਹ ਕਿਵੇਂ ਘਰੇਲੂ ਬਗੀਚੀ ਬਣਾਈ ਹੈ ਇਹ? ਬ- ਬੂਟੇ ਹਰ ਫਰੂਟ ਦੇ ਦਿਸੀ ਜਾਂਦੇ ਇੱਥੇ ਆਪਣੇ।
ਹਾਂ ਇਹ ਕੀ ਆ ਬਾਈ, ਮੰਨ ਲਓ ਆਪਾਂ ਕੋਈ ਫਰੂਟ ਖਾਣਾ, ਕੁਝ ਵੀ ਖਾਣਾ, ਹਨਾ, ਤੇ ਆਪਾਂ ਬਾਈ ਕੋਈ ਬਾਜ਼ਾਰ ਚੋਂ ਚੀਜ਼ ਲੈ ਕੇ ਆਉਣੇ ਆ, ਆਪਾਂ ਨੂੰ ਬੇਮੌਸਮੀ ਚੀਜ਼, ਆਪਾਂ ਕਹਿਣਾ ਜਿਹੜਾ ਅੰਬ ਲੈ ਲਓ, ਉਹ ਬਾਈ ਸਟੋਰ ਦੇ ਵਿੱਚ ਹੁੰਦਾ ਜਾਂ ਪਤਾ ਨਹੀਂ ਕਿੱਥੋਂ ਮਸਾਲਾ ਲਾ ਕੇ ਕੀ ਕੀ ਕੈਮੀਕਲ ਲਾ ਕੇ ਰੱਖਿਆ ਹੁੰਦਾ, ਹਨਾ।
ਹਾਂ। ਹੂੰ ਮਸਾਲਾ ਲਾਇਆ ਹੁੰਦਾ।
ਜਿਵੇਂ ਆਹ ਲਾਲਾ ਬਾਈ ਸਾਡੇ ਇੱਥੇ ਨਾਸ਼ਪਾਤੀ ਦਾ ਬੂਟਾ ਹੈਗਾ, ਹਨਾ।
ਠੀਕ ਹੈ।
ਤੇ ਆਹ ਬਾਈ ਫਾਲਸਾ ਫਰੂਟ ਹੈ, ਆਹ ਦੇਖ ਲੈ ਬਾਈ, ਆਹ ਛੋਟਾ ਜਿਹਾ ਫਰੂਟ ਆ ਫਾਲਸਾ।
ਇਹ ਵੀ ਹਾਂ ਬਹੁਤ ਵੱਡਾ। ਠੀਕ ਹੈ, ਇਹ ਮਲੇ ਦੇ ਬੇਰਾਂ ਵਰਗਾ।
ਹਾਂ ਇਹ ਬਾਈ ਜਿਹੜੇ ਕਿਸੇ ਬੰਦੇ ਨੂੰ ਲੀਵਰ ਦੀ ਗਰਮੀ ਆ, ਮਿਹਦੇ ਦੀ ਗਰਮੀ ਆ, ਜਾਂ ਲੀਵਰ ਜਾਂ ਮਿਹਦੇ ਦੀ ਕੋਈ ਵੀ ਪ੍ਰੋਬਲਮ ਆ, ਇਹ ਐ ਮੰਨ ਲਾ ਬਈ ਉਹਦੇ ਲਈ ਰਾਮਬਾਣ ਹੈ।
ਹੂੰ ਠੀਕ ਹੈ।
ਮੈਂ ਕਹਿੰਦਾ ਕਿਆ ਬਾਤ ਹੀ ਹੈ।
ਹੋ ਵੀ ਆਮ ਹੀ ਜਾਂਦਾ ਨਾ ਇਹ।
ਹੂੰ ਇਹ ਜਿੰਨੀ ਗਰਮੀ ਹੋਊ ਉਹਨਾਂ ਤੇ ਵੱਧ ਫਰੂਟ ਆਉਂਦਾ, ਕਿਉਂ ਉਹਨੇ ਕੰਮ ਹੀ ਗਰਮੀ 'ਚ ਕਰਨਾ ਬਾਈ।
ਹੂੰ ਠੀਕ ਹੈ। ਹੂੰ
ਕੁਦਰਤ ਨੇ ਆਪਾਂ ਨੂੰ ਕੁਦਰਤ ਨੇ ਬਾਈ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਦਿੱਤੀਆਂ ਵੀ ਜਿਹੜਾ ਗਰਮੀ ਦੇ ਵਿੱਚ ਤੁਸੀਂ ਆਹ ਫਰੂਟ ਖਾਓ, ਤੁਹਾਨੂੰ ਆਹ ਚੀਜ਼ ਵਧੀਆ ਬਾਈ।
ਹਾਂਜੀ। ਬਈ ਕਿੰਨੀਆਂ ਵੈਰਾਈਟੀਆਂ, ਕਿੰਨੇ ਤਰ੍ਹਾਂ ਦਾ ਫਰੂਟ ਲਾਇਆ ਤੁਸੀਂ ਇਹਦੇ ਵਿੱਚ, ਕਿੰਨਾ ਥਾਂ ਇਹ?
ਇਹ ਤੇ ਘੱਟੋ ਘੱਟ ਬਾਈ ਪੱਚੀ ਤੋਂ ਤੀਹ ਪ੍ਰਕਾਰ ਦੇ ਫਰੂਟ ਨੇ ਬਾਈ।
ਅੱਛਾ,
ਬਾਕੀ ਜਿਵੇਂ ਬਈ ਆ ਸਬਜ਼ੀਆਂ ਵਗੈਰਾ ਹੋ ਗਈਆਂ, ਤੇ ਆਹ ਬੂਟਾ ਬਾਈ ਓਲਿਵ ਆਇਲ ਦਾ, ਜਿਹਨੂੰ ਜੈਤੂਨ ਨਹੀਂ ਕਹਿੰਦੇ, ਜੈਤੂਨ ਜੈਤੂਨ ਦਾ ਤੇਲ, ਹਾਂ, ਜਾਂ ਜੈਤੂਨ ਦਾ ਅਚਾਰ।
ਠੀਕ ਹੈ, ਠੀਕ ਹੈ। ਜੈਤੂਨ ਦਾ ਤੇਲ ਬਹੁਤ ਚੰਗਾ ਹੁੰਦਾ,
ਆਹ ਦੇਖ ਬਾਈ ਕਿੰਨੀ ਮਸਤੀ ਕਰਦਾ ਯਾਰ, ਦੇਖ ਲੈ ਕਿ ਨਹੀਂ, ਨਜ਼ਾਰੇ ਲੈਂਦਾ ਯਾਰ, ਕਿਵੇਂ ਭੱਜਦਾ ਯਾਰ।
ਨਜ਼ਾਰੇ ਲੈਂਦਾ ਨਾ। ਠੀਕ
ਇਹੀ ਕੁਦਰਤ ਆ ਯਾਰ, ਇਹਦੇ ਵਿੱਚ ਰਹਿ ਕੇ ਜੀ ਆ ਬਾਈ। ਬਾਕੀ ਬਾਈ ਜਿਵੇਂ ਆਹ ਐਲੋਵੇਰਾ ਲਾਇਆ ਹਨਾ, ਆਪਾਂ ਨੂੰ ਐਲੋਵੇਰਾ ਦੀ ਜੈਲ, ਐਲੋਵੇਰਾ ਦੇ ਫੇਸ ਵਾਸ਼, ਐਲੋਵੇਰਾ ਦੇ ਹੋਰ ਪ੍ਰੋਡਕਟ ਕਿੰਨੇ ਕਿੰਨੇ ਮਹਿੰਗੇ ਮਿਲਦੇ ਆ।
ਠੀਕ ਹੈ। ਹੂੰ ਮਹਿੰਗੇ ਮਿਲਦੇ ਆ।
ਇਹੀ ਪ੍ਰੋਡਕਟ ਨੇ ਬਾਈ, ਆਪਾਂ ਉਹਦੇ ਮੂੰਹ ਤੇ ਲਾਓ, ਇਹਨਾਂ ਦੀ ਸਬਜ਼ੀ ਬਣਾਓ, ਖਾਓ ਬਾਈ।
ਅੱਜ ਕੱਲ੍ਹ ਦੀਆਂ ਬਹੂਆਂ ਨੂੰ ਤਾਂ ਇਹਦੀ ਸਬਜ਼ੀ ਵੀ ਨਹੀਂ ਧਰਨੀ ਆਉਂਦੀ ਹਨਾ, ਅੱਗੇ ਤਾਂ ਪੁਰਾਣੀਆਂ ਬੁੜੀਆਂ ਕਰ ਲੈਂਦੀਆਂ ਸੀ।
ਹਾਂ, ਧਰਨੇ ਧਰਨੀ ਆਉਂਦੀ, ਸਹੀ ਸਹੀ ਗੱਲ ਆ ਬਾਈ, ਪੁਰਾਣੀਆਂ ਬੁੜੀਆਂ ਉਹ ਕਰਦੀਆਂ ਬਾਈ।
ਤੇ ਆ ਨਵੀਂ ਬਈ ਲਾਤੀ ਸਬਜ਼ੀ ਕੋਈ ਇੱਥੇ?
ਹਾਂ ਬਾਈ, ਇਹ ਹੁਣ ਦੁਬਾਰੇ ਫੇਰ ਬਾਈ ਜਿਵੇਂ ਕੱਦੂਆਂ ਕੁੱਦੂਆਂ ਦੇ ਹੋ ਗਏ, ਪੇਠਾ ਪੂਠਾ, ਤੋਰੀਆਂ ਤੂਰੀਆਂ ਦੁਬਾਰੇ ਨਵੀਆਂ ਲਾਤੀਆਂ ਬਾਈ।
ਹੂੰ ਠੀਕ।
ਤੇ ਨਾਲ ਕੁਛ ਬਾਈ ਸਾਗ ਸੂਗ, ਪਾਲਕ ਪੂਲਕ ਜਿਹੜਾ ਗੇਤਾ ਚੱਲਦਾਗਾ ਉਹ ਲਾਵਾਂਗੇ।
ਤੇ ਇੱਕ ਬਈ ਧਨੀਏ ਦੀ ਵੀਡੀਓ ਪਾਈ ਜਾਂਦੀ, ਧਨੀਆ ਬਈ ਪਹਿਲੀ ਮੈਨੂੰ ਲੱਗਦਾ ਜਿਹੜੀ ਫੇਮਸ ਹੋਇਆ ਬਾਈ ਹਨਾ ਸੋਸ਼ਲ ਮੀਡੀਆ ਤੇ, ਤੇ ਧਨੀਏ ਨੇ ਕਰਿਆ ਸੀਗਾ, ਤੇ ਧਨੀਏ ਨੂੰ ਤਾਂ ਕੋਈ ਪੂਜਦਾ ਹੋਵੇਗਾ ਹੁਣ।
ਹਾਂ, ਧਨੀਏ ਕਰਕੇ ਬਾਈ, ਹਾਂ ਬਿਲਕੁਲ ਬਾਈ। ਆਪਾਂ ਹੁਣ ਵੀ ਤੱਕ ਵੀ ਉਰੇ ਧਨੀਆ ਲੱਗਿਆ ਪਿਆ ਸੀ ਬਾਈ।
ਹਾਂ, ਉਹ ਅੰਦਰ ਪਿਆ ਸੀ।
ਹਾਂ, ਅੰਦਰ ਵੀ ਪਿਆਗਾ ਤੇ ਇੱਥੇ ਵੀ ਆ।
ਤੇ ਬਈ ਗਰਮੀ 'ਚ ਕਿਵੇਂ ਧਨੀਆ ਕਰ ਲੈਣਾ? ਚੱਲ ਜਿਹੜੀ
ਗਰਮੀ 'ਚ ਮੰਨ ਲਾ ਬਈ ਇਹਤੇ ਮਿਹਨਤ ਬਾਹਲੀ ਜ਼ਿਆਦੇ ਹੈ, ਤਿੰਨ ਵਜੇ ਤੋਂ ਬਾਅਦ ਬਾਈ ਇਹਤੇ ਪਾਣੀ ਛਿੜਕਣ ਲੱਗ ਜਾਂਦੇ।
ਠੀਕ ਹੈ। ਬੀਜ ਵੀ ਅਲੱਗ ਹੁੰਦਾ ਬਈ?
ਹਾਂ, ਇਹਦਾ ਬੀਜ ਹਾੜੂ ਧਨੀਆ ਆਉਂਦਾ ਬਾਈ।
ਅੱਛਾ,
ਸਭ ਤੋਂ ਵੱਡੀ ਗੱਲ ਜੇ ਆਪਾਂ ਦੇਖੀਏ,
ਜੇ ਕਿਸੇ ਕਿਸਾਨ ਭਰਾ ਨੇ ਲਾਉਣਾ ਹੋਵੇ ਕਿਹੜਾ ਬੀਜ ਆ ਉਹਦਾ ਮਾੜਾ ਦੱਸ।
ਮੈਂ ਤੁਹਾਨੂੰ ਦੱਸਦਾ, ਇਹ ਬਾਈ ਹਾੜੂ ਧਨੀਆ ਇਹ ਪਹਿਲਾਂ ਵੀ ਆਪਣੇ ਬਜ਼ੁਰਗ ਕਰਦੇ ਸੀ, ਪਰ ਅੱਜ ਕੱਲ੍ਹ ਹਾਈਬ੍ਰਿਡ ਬੀਜ ਆਉਣ ਲੱਗੇ।
ਹੂੰ ਹੂੰ
ਤੂੰ ਐਂ ਲਾ ਲਾ ਵੀ ਕਿਸੇ ਕਿਸਾਨ ਦੇ ਘਰੇ ਬੀਜ ਨਹੀਂ।
ਸਹੀ ਗੱਲ ਹੈ।
ਪਹਿਲਾਂ ਆਪਾਂ ਕਣਕ ਦਾ ਬੀਜ ਵੀ ਆਪਣੇ ਘਰੋਂ ਪਾਉਂਦੇ, ਝੋਨੇ ਦਾ ਬੀਜ ਵੀ ਆਪਦੇ ਘਰੋਂ ਪਾਉਂਦੇ, ਹਰੇਕ ਫਸਲ ਸਬਜ਼ੀ ਦਾ ਬੀਜ ਘਰੋਂ ਪਾਉਂਦੇ ਬਾਈ।
ਹਾਂਜੀ, ਠੀਕ ਹੈ।
ਹੁਣ ਆਪਾਂ ਲਿਆਉਣੇ ਬਾਜ਼ਾਰ ਚੋਂ, ਬਾਜ਼ਾਰ ਚੋਂ ਬਾਈ ਹਾਈਬ੍ਰਿਡ ਬੀਜ ਮਿਲਦੇ ਨੇ।
ਹਾਂ, ਉਹਦਾ
ਹਾਈਬ੍ਰਿਡ ਕਿਸਮਾਂ ਇਹੋ ਜਿਹੀਆਂ ਨੇ, ਇੱਕ ਵਾਰੀ ਬੀਜ ਬੀਜਤਾ, ਅਗਲੀ ਵਾਰ ਉਹ ਤੋਂ ਫਸਲ ਨਹੀਂ ਹੋ ਸਕਦੀ।
ਨਹੀਂ ਹੁੰਦੀ।
ਜਿਹੜੀ ਆਪਣੀ ਦੇਸੀ ਫਸਲ ਆ, ਉਹ ਬੀਜ ਤੋਂ ਬੀਜ ਤੋਂ ਬੀਜ ਤੋਂ ਬੀਜ ਅੱਗੇ ਹੋ ਜੂ।
ਹਰੀ ਕ੍ਰਾਂਤੀ ਦੇ ਚੱਕਰ 'ਚ ਆਪਾਂ ਆਪਦੇ ਦੇਸੀ ਬੀਜ ਗਵਾ ਲਏ ਆ, ਦੇਸੀ ਖੁਰਾਕ ਗਵਾ ਲਈ।
ਗਵਾਲੇ ਬਾਈ। ਹਾਂ, ਤੁਸੀਂ ਦੇਖਿਆ ਹੋਊ ਬਾਈ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਉਦੋਂ ਆਪਣੇ ਕਹਿੰਦੇ ਹੁੰਦੇ ਵੀ ਕਣਕ ਦਾ ਬੀਜ ਬਣਾਉਣੇ ਆ ਆਪਾਂ ਬਈ, ਆਮ ਹੀ ਪੱਖੇ ਮੂਹਰੇ ਬੀਜ ਡਾਈ ਜਾਂਦੇ।
ਹੂੰ ਹਾਂ, ਡਾਈ
ਉਹ 'ਚ ਕੀ ਹੁੰਦਾ, ਜਿਹੜਾ ਮਾਜੂ ਦਾਣਾ ਹੁੰਦਾ ਉਹ ਪਰਾਂ ਵਗ ਜਾਂਦਾ, ਤੇ ਮੋਟੀ ਮੋਟੀ ਕਣਕ ਜਿਹੜੇ ਸਟਰੋਂਗ ਦਾਣੇ ਹੁੰਦੇ ਸੀ, ਉਹ ਬਈ ਆਪਾਂ ਆਪਦੇ ਖੇਤਾਂ 'ਚ
ਆ ਚੌਲਿਆਂ ਦਾ ਹੋ ਗਿਆ, ਕੱਦੂਆਂ ਦਾ, ਖੱਖੜੀਆਂ ਦਾ ਆਪਦੇ ਬੀਜ ਰੱਖਦੇ ਸੀ ਨਾ।
ਹਾਂ ਆਪਦੇ ਹੀ ਰੱਖ ਲੈਂਦੇ ਬਾਈ, ਹਨਾ। ਉਸੇ ਤਰ੍ਹਾਂ ਬਾਈ ਹੁਣ ਜਿਵੇਂ ਇੱਧਰਲੇ ਪਾਸੇ ਆ ਜਾਈਏ ਬਾਈ ਆਪਾਂ, ਆਹਾ ਇਹ ਬਾਈ ਲੈਮਨ ਗ੍ਰਾਸ ਹੈ।
ਆਹ ਕੀ ਹੈ ਸਰਜਾ ਬਈ? ਹੂੰ ਠੀਕ ਹੈ, ਜਿਹੜਾ ਚਾਹ 'ਚ ਵੀ ਪਾਇਆ।
ਹਾਂ, ਇਹਦੇ ਦੇਖੋ ਬਾਈ, ਬਿਲਕੁਲ ਨਿੰਬੂ ਦਾ ਹੋਏ ਬਾਈ, ਆਪਣੇ ਇਮਿਊਨਿਟੀ ਸਿਸਟਮ ਨੂੰ ਬੂਸਟ ਕਰਦਾਗਾ ਤੇ ਉਹਦੇ ਲਈ ਵਧੀਆ ਹੋਆ ਬਾਈ।
ਠੀਕ ਹੈ।
ਬਾਕੀ ਤੁਸੀਂ ਦੇਖ ਸਕਦੇ ਹੋ ਬਾਈ। ਤੇ ਇੱਕ ਬਾਈ ਆਪਣੇ ਤੇ ਹੋਰ ਬੂਟਾ ਲੱਗਿਆ ਹੋਇਆ, ਆਪਣੇ ਬਾਬੇ ਰਾਮਦੇਵ ਦੀ ਜਾਂ ਹੋਰ ਵੀਡੀਓ ਆਉਂਦੀਆਂ ਹੁੰਦੀਆਂ ਨੇ, ਦੰਦਾਂ ਦਾ ਨਹੀਂ ਕਹਿੰਦੇ ਹੁੰਦੇ ਬਿਕੋ ਵਜਰ ਦੰਤੀ ਜੇ ਹੈ, ਬਿਕੋ ਵਜਰ ਦੰਤੀ, ਹਨਾ, ਉਹਦੇ ਚਮਕਦੇ ਜੇ ਦੰਦ ਦਿਖਾਉਂਦੇ, ਦੰਦਾਂ ਦੇ ਵਿੱਚ ਚਲਕੋਰ ਜੀ ਪਵਾਉਂਦੇ।
ਹੂੰ ਕਿਹੜਾ ਜੀ? ਹਾਂ, ਉਹਦਾ। ਹਾਂਜੀ,
ਆਹ ਬੂਟਾ ਬਾਈ ਉਹ ਬਿਕੋ ਵਜਰ ਦੰਤੀ ਦਾ ਯਾਰ, ਆਹ ਇਹਦੇ ਫੁੱਲਾਂ ਦੀ ਦਵਾਈ ਬਣਦੀ ਹੈ।
ਠੀਕ ਹੈ। ਇਹ ਪਾਉਂਦੇ ਹੀ ਵਿੱਚ। ਠੀਕ ਹੈ।
ਹਾਂ, ਇਹਦੀ ਦਾਤਣ ਵੀ ਹੁੰਦੀ ਆ।
ਫਿਰ ਤਾਂ ਜੜੀ ਬੂਟੀਆਂ ਬਈ ਸਾਰੀਆਂ ਹੀ ਲਈ ਬੈਠਾ ਨਾ। ਇਹ ਬਈ ਕਿੱਥੋਂ ਲਿਆਉਣਾ ਵੀ?
ਹਾਂ, ਮੈਡੀਸਨ ਪਲਾਂਟ ਆ ਬਾਈ
ਮੰਨ ਲਓ ਬੂਟੇ ਨਰਸਰੀਆਂ 'ਚ ਲਿਆਉਣਾ ਕਿਤੋਂ ਅੱਡਾ ਲਾ ਕੇ ਹੋਏ
ਇਹ। ਬਾਈ ਮੰਨ ਲਾ ਜਿਵੇਂ ਤੁਹਾਨੂੰ ਪਤਾ ਮੈਂ ਪੰਜਾਬ ਤੋਂ ਬਾਹਰੇ ਵਗ ਜਾਂਦਾ ਹਨਾ, ਜਿਵੇਂ ਮੱਧ ਪ੍ਰਦੇਸ਼ 'ਚ ਜਾਂਦੇ ਆ ਜਾਂ ਕਿਤੇ ਹੋਰ ਜਾਂਦੇ ਆਗੇ, ਉਧਰ ਬਾਈ ਇਹ ਚੀਜ਼ਾਂ ਹੁਣ ਵੀ ਪ੍ਰਚਲਿਤ ਨੇ।
ਵੀਡੀਓ ਬਣਾਉਣੇ ਆ। ਠੀਕ ਹੈ।
ਜਿਹੜੇ ਆਮ ਬੰਦੇ ਘਰਾਂ ਦੇ ਵਿੱਚ ਹਰੇਕ ਬੰਦੇ ਨੇ ਬੂਟਾ ਲਾਇਆ ਹੁੰਦਾ ਬਾਈ।
ਜਿਵੇਂ ਆਪਣੇ ਤੁਲਸੀ ਹੁੰਦੀ ਸੀ, ਹਰੇਕ ਘਰੇ ਲਾਈ ਬੈਠਾ ਸੀ।
ਹਾਂ, ਜਿਵੇਂ ਆਪਣੇ ਤੁਲਸੀ ਹੁੰਦੀ ਸੀ, ਉਸ ਹਿਸਾਬ ਤੇ ਬਾਈ ਉੱਥੇ ਹਰੇਕ ਬੰਦੇ ਨੇ ਲਾਇਆ ਪਿਆ ਹੈਗਾ। ਆਹ ਬਾਈ ਸਤਾਬਰਾਜ ਵਾਲੇ,
ਠੀਕ।
ਤੁਸੀਂ ਦੇਖਿਆ ਹੋਊ ਸਿਆਲਾਂ ਦੇ ਵਿੱਚ ਕਈ ਆਪਣੇ ਭਰਾ ਕਹਿੰਦੇ ਆ ਵੀ ਸਰੀਰ ਘੋੜੇ ਵਰਗਾ ਬਣ ਜੇ, ਹਨਾ?
ਹੂੰ।
ਉਹਦੇ ਵਿੱਚ ਕੀ ਹੁੰਦੀ ਆ ਮੇਨ ਤਿੰਨ ਚੀਜ਼ਾਂ, ਅਸ਼ਵਗੰਧਾ, ਸਤਾਵਰ, ਸਫੈਦ ਮੂਸਲੀ, ਤਿੰਨ ਚੀਜ਼ਾਂ ਨੇ।
ਠੀਕ ਹੈ।
ਹੁਣ ਆਪਣੇ ਕੋਲੇ ਬਈ ਸਤਾਵਰ ਦਾ ਹੀ ਬੂਟਾ ਹੈ, ਇਹਨੂੰ ਬਈ ਮੰਨ ਲਾ ਜਿਵੇਂ ਐਂ ਤੋੜਿਆ
ਤੇ ਖਾ ਲਿਆ, ਤੇ ਤਾਂ ਕਿ ਬਈ ਤਸੀਰ ਗਰਮ ਆ ਤੇਰੀ ਲੜ ਪੈਣਾ, ਤੂੰ ਸੋਸ਼ਲ ਮੀਡੀਆ ਤੇ ਵੇਖਿਆ।
ਐਂ ਖਾ ਲਿਆ। ਨਹੀਂ ਨਹੀਂ ਬਾਈ, ਚਾਹੇ ਕੁਛ ਮਰਜ਼ੀ ਲਾ ਲਾ, ਤਸੀਰ ਗਰਮ ਲਾ ਲਾ, ਚਾਹੇ ਕਿਵੇਂ ਮਰਜ਼ੀ ਲਾ ਲਾ, ਕੁਛ ਵੀ ਲਾ ਲਾ, ਹਨਾ।
ਠੀਕ ਹੈ। ਠੀਕ ਆ ਇਧਰ ਆ ਗਏ ਚੌਲੇ ਹਨਾ?
ਇਹ ਚੌਲੇ ਆ ਗਏ ਬਾਈ।
ਠੀਕ ਹੈ।
ਇਹ ਤੂੰ ਐ ਲਾ ਲਾ ਬਾਈ, ਸਾਡੇ ਚੌਲੇ ਇਹ ਖੇਤ ਦੇ ਵਿੱਚੋਂ ਸੱਠ ਰੁਪਏ ਕਿਲੋ ਵਿਕ ਰਹੇ ਨੇ।
ਹੂੰ।
ਸਾਡੇ ਹਰੀਗੜ੍ਹ ਸਰਕਾਰੀ ਸਕੂਲ ਦੇ ਵਿੱਚ ਮੈਡਮ ਆ, ਜਾਂ ਜਿਵੇਂ ਲੌਂਗੋਵਾਲ ਸਾਡੇ ਲਵੇ ਸਲਾਈਟ ਆ ਗਈ ਬਾਈ, ਉੱਥੋਂ ਜਿਹੜੇ ਬੰਦੇ ਆਪਣੀਆਂ ਵੀਡੀਓ ਦੇਖਦੇ ਆ ਨਾ, ਮੰਨ ਲਾ ਚਾਰ ਚਾਰ ਪੰਜ ਪੰਜ ਪਰਿਵਾਰ ਇਕੱਠੇ ਹੋ ਕੇ ਸਾਨੂੰ ਆਰਡਰ ਦਿੰਦੇ ਆਗੇ ਬਈ ਸਾਨੂੰ ਦਸ ਕਿੱਲੇ ਚੌਲੇ ਦੇ ਚੌਲੇ ਦੇ ਜੋ, ਦਸ ਕਿਲੋ ਕੱਦੂ ਦੇ ਜੋ, ਦਸ ਕਿਲੋ ਆਹ ਚੀਜ਼ ਦੇ ਜੋ, ਦਸ ਕਿਲੋ।
ਹੂੰ। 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 ਮੰਨ ਲਓ ਕਈ ਕਿਸਾਨ ਕਹਿੰਦੇ ਯਾਰ ਸਾਡੀ ਫਸਲ ਦਾ ਮੁੱਲ ਨਹੀਂ ਮਿਲਦਾ, ਪਰ ਥੋੜਾ ਜਿਹਾ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਨਾ, ਬਣਾਉਣਾ ਪੈਂਦਾ, ਨਾ ਬਣਾਉਣਾ ਪੈਂਦਾ।
ਹੂੰ ਹਾਂ, ਵੱਡੀ ਗੱਲ, ਹਾਂ।
ਤੇ ਆਹ ਮਾੜਾ ਗਾ ਬਾਈ ਦਿਖਾ ਦੇ ਯਾਰ, ਅੱਕ ਤਾਂ ਵਾਲਾ ਕਹਿੰਦਾ ਅੱਕ ਲੱਗ ਗਿਆ ਤੇ ਅਗਲਾ ਪੱਟ ਦਿੰਦਾ, ਉਹਦੀ ਟੱਕ ਮਾਰਦਾ।
ਹੂੰ ਇਹ ਚਿੱਟਾ ਅੱਕ ਆ ਬਾਈ, ਚਿੱਟਾ ਅੱਕ ਆ ਇਹ।
ਠੀਕ ਹੈ, ਠੀਕ ਹੈ, ਬਹੁਤ ਸੋਹਣਾ ਬੂਟਾ ਬਾਈ, ਦੂਜੇ ਅੱਕ ਨਾਲੋਂ ਫਰਕ ਆ ਥੋੜਾ ਜਿਹਾ।
ਇਹ ਇੱਕ ਮੈਡੀਸਨ ਪਲਾਂਟ ਆ। ਇਹਦੀ ਜਿਹੜੀ ਆਹ ਚੀਜ਼ ਆ ਹਨਾ, ਹਾਂ ਦੂਜੇ ਅੱਕ ਨਾਲੋਂ ਫਰਕ ਆ ਬਾਈ। ਇਹਨੂੰ ਜੇ ਆਪਾਂ ਬਾਈ ਨਿਰਨੇ ਕਾਲਜੇ ਖਾਈਏ ਤਾਂ ਜਿਵੇਂ ਪਸ਼ੂਆਂ ਨੂੰ ਆਪਾਂ ਜੂਨਾਂ ਵਾਲੀ ਗੋਲੀ ਨਹੀਂ ਦਿੰਦੇ ਹੁੰਦੇ, ਜਾਂ ਬੰਦਿਆਂ ਨੂੰ ਕਈ ਨੂੰ ਕਹਿੰਦੇ ਯਾਰ ਤੇਰੇ ਪੇਟ 'ਚ ਕੀੜੇ ਆ, ਵਿੱਚ ਆਪਣੇ ਬੰਦੇ ਬਾਹਲਾ ਖਾਈ ਜਾਂਦੇ ਹੁੰਦੇ, ਲੱਗਦੇ ਨਹੀਂ ਹੁੰਦੇ ਹਨਾ, ਮੜੱਪ ਹੋ ਜਾਂਦੇ ਹੈਗੇ।
ਹੂੰ। ਠੀਕ ਹੈ, ਮੜੱਪ ਹੋ ਜਾਂਦੇ ਆ। ਹੂੰ।
ਇਹ ਉਹ ਚੀਜ਼ ਨੂੰ ਖਤਮ ਕਰਦਾ ਬਾਈ। ਇਹਨੂੰ ਅਸੀਂ ਜਦੋਂ ਖਾਣਾ,
ਤੇ ਇਹ ਵੀ ਖਾ ਸਕਦਾ ਕੋਈ, ਜਿਵੇਂ ਅੱਕ ਚੜ ਜਾਂਦਾ ਉਹ ਗੱਲ ਤਾਂ ਨਹੀਂ ਇਹ ਚ?
ਉਹ ਚੀਜ਼ ਨਹੀਂ ਹੈਗੀ ਬਾਈ, ਇਹਦਾ ਉਹ ਅੱਕ ਹੀ ਨਹੀਂ ਹੈਗਾ।
ਤੇ ਖਾਣ ਚ ਕਿਵੇਂ ਆ ਇਹ, ਕੜੱਤਣਾ?
ਖਾਣ 'ਚ ਇਹਦਾ ਥੋੜਾ ਟੇਸਟ ਬਈ ਮੰਨ ਲਾ ਵੀ ਬਕ ਬਕ ਆ ਜਾਂ ਕੜੱਤਣ ਟਾਈਪ ਹੈਗਾ।
ਠੀਕ ਹੈ, ਬਾਹਲਾ ਕੌੜਾ ਨਹੀਂ।
ਹੂੰ ਇਹਨੂੰ ਜਦੋਂ ਖਾਣਾ ਬਾਈ ਸਵੇਰੇ ਖਾਣਾ, ਸਵੇਰੇ ਖਾ ਕੇ ਮੁੜ ਕੇ ਘੰਟਾ ਡੇਢ ਘੰਟਾ ਬਾਈ ਕੁਝ ਵੀ ਨਹੀਂ ਉਹ ਕਰਨਾ।
ਠੀਕ ਠੀਕ ਹੈ,
ਤੇ ਇਹ ਤੋਂ ਬਾਅਦ ਬਾਈ ਜਿਵੇਂ ਉਹ ਬੂਟਾ ਆ ਗਿਆ ਬਾਈ, ਇਹ ਲੋਕ ਬਹੁਤ ਇਹਨੂੰ ਪਿਆਰ ਕਰਦੇ ਆਗੇ।
ਠੀਕ।
ਇਹ ਬੂਟਾ ਬਾਈ ਅਸ਼ਵਗੰਧਾ ਦਾ।
ਆਸ਼ਵ ਆਪਣੇ ਪੰਜਾਬੀ ਚ ਅੱਕ ਸੰਨ ਕਹਿ ਦਿੰਦੇ ਨਾ, ਇਹਦੇ ਰਾਮਦੇਵ ਬਈ ਲੱਖਾਂ ਕਰੋੜਾਂ ਦਾ ਵੇਚ ਗਿਆ ਤੇ ਅੱਕ ਸੰਨ ਤਾਂ ਆਪਣੇ ਆਮ ਹੀ ਖੜਾ ਹੁੰਦਾ ਨਾ।
ਹੂੰ ਅਕਸਰ ਕਹਿ ਜਾਂਦੇ ਆ, ਹਾਂ ਬਾਲਾ ਬਾਈ ਯਾਰ, ਬਾਲਾ ਬਾਈ ਯਾਰ, ਬਾਲਾ ਮੈਂ ਕਹਿਣਾ ਯਾਰ ਦੇਖ ਲੈ,
ਇਹ ਵੀ ਯਾਰ ਹੈਗਾ ਕਿਸੇ ਨੂੰ ਨਾ ਅੱਜ ਕੱਲ ਦੇ ਜਵਾਕਾਂ ਨੂੰ ਪਹਿਚਾਣ ਨਹੀਂ, ਇਹ ਤਾਂ ਆਪਣੇ ਆਮ ਹੀ ਹੋ ਜਾਂਦਾ ਨਾ।
ਆਮ ਹੀ ਹੋ ਜਾਂਦੇ ਆ ਬਈ, ਆਮ ਹੀ ਇਹ ਵੱਧ ਹੁੰਦੇ ਆ।
ਤੇ ਉਹ ਡੱਬੀਆਂ ਦੋ ਦੋ ਹਜ਼ਾਰ ਦੀਆਂ, ਪੰਜ ਪੰਜ ਸੌ ਦੀ ਡੱਬੀ ਲੈ ਕੇ ਖਾਧੀ ਲੋਕਾਂ ਨੇ।
ਹਾਂ ਬਿਲਕੁਲ ਬਾਈ, ਜਿੱਥੇ ਬਾਈ ਆਪਾਂ ਕਹਿੰਦੇ ਪਿੱਪਲ ਹੁੰਦਾ, ਬਰੋਟਾ ਹੁੰਦਾ, ਉਹਦੇ ਲਵੇ ਇਹ ਆਮ ਹੀ ਹੁੰਦਾ।
ਹੂੰ। ਹਾਂ, ਉਹਦੀਆਂ ਜੜਾਂ ਜ਼ਿਆਦਾ ਹੁੰਦਾ।
ਮੈਨੂੰ ਇੱਕ ਮੁੰਡੇ ਦਾ ਫੋਨ ਆਇਆ, ਮੁੰਡਾ ਜਿੰਮ ਲਾਉਂਦਾ ਆਪਣਾ ਮਿੱਤਰ ਬਰਨਾਲੇ ਤੋਂ ਬਾਈ ਸ਼ੌਰਬ, ਉਹ ਕਹਿੰਦਾ ਬਾਈ ਅਸ਼ਵਗੰਧਾ ਦੀਆਂ ਗੋਲੀਆਂ ਲੈਣੀਆਂ ਨੇ, ਕਿੱਥੋਂ ਮਿਲਣਗੀਆਂ?
ਹੂੰ ਹੂੰ। ਠੀਕ ਹੈ। ਹੂੰ
ਮੈਂ ਕਿਹਾ ਵੀ ਕਾਹਦੇ ਵਾਸਤੇ, ਕੀ ਕੰਮ ਕਰਦਾ ਉਹ?
ਹੂੰ ਹੂੰ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਦੇਖਣ ਨੂੰ ਕਿੰਨੀ ਕੁ ਨੌਲੇਜ ਆ, ਕੀ ਉਹ ਆ। ਕਹਿੰਦਾ ਬਾਈ ਐਂ ਕਰਕੇ ਵੀ ਉਹਦੇ ਵਿੱਚ ਹਾਈ ਦੇ ਵਿੱਚ ਨਿਊਟ੍ਰੀਸ਼ਨ ਹੁੰਦੀ ਹੈ, ਆਪਣੇ ਜਿਹੜੇ ਬਾਡੀ ਦੇ, ਹਾਂ ਵੀ ਆਪਣੇ ਜਿਹੜੇ ਬਾਡੀ ਦੇ ਸੈੱਲ ਨੇ ਉਹ ਛੇਤੀ ਰਿਕਵਰ ਹੁੰਦੇ ਆ।
ਜਿਵੇਂ ਹਾਂ ਜਿੰਮ ਵਾਲੇ ਕਰਦੇ ਹੁੰਦੇ ਆ। ਹੂੰ।
ਮਤਲਬ ਜਿੰਮ ਵਾਲੇ ਬੰਦੇ ਜ਼ੋਰ ਬਾਹਲਾ ਲਾਉਂਦੇ ਆ ਵੀ ਆਹ ਚਾਹੀਦੀ ਆ।
ਬਹੁਤ।
ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਤੂੰ ਇਹਦਾ ਅਸ਼ਵਗੰਧਾ ਦਾ ਬੂਟਾ ਹੀ ਲਾ ਲੈ, ਉਹ ਬੰਦੇ ਨੇ ਮੇਰੀ ਗੱਲ ਮੰਨ ਕੇ ਬਾਈ ਘਰੇ ਗਮਲੇ ਦੇ ਵਿੱਚ ਇਹਦਾ ਬੂਟਾ ਲਾ ਲਿਆ, ਪੰਜਾਹ ਖਣੀ ਸੱਠ ਰੁਪਈਏ ਦਾ ਲੈ ਕੇ, ਹਨਾ।
ਹੂੰ। ਹੂੰ
ਮੈਂ ਉਹਨੂੰ ਬੂਟਾ ਪ੍ਰੋਵਾਈਡ ਕਰਵਾਇਆ। ਉਹ ਬੰਦਾ ਕਹਿੰਦਾ ਸਾਡੇ ਦੂਜੇ ਬੰਦੇ ਦਾ ਦਿਨ ਚ ਇਹਦੀਆਂ ਟੈਬਲੇਟ ਲੈਂਦੇ, ਕਹਿੰਦਾ ਮੈਂ ਬਾਈ ਇਹਦੇ ਪੱਤੇ ਤੋੜ ਕੇ ਖਾ ਲੈਂਦਾ, ਜਮਾਂ ਸੇਮ ਬਰੋਬਰ ਚੀਜ਼ ਬਾਈ, ਓਨਾ ਹੀ ਰਿਜ਼ਲਟ ਆਇਆ।
ਹੂੰ ਇਹ ਕੁਦਰਤੀ ਹੈ, ਇਹਦਾ ਕੋਈ ਨੁਕਸਾਨ ਵੀ ਹੈ ਨਹੀਂਗਾ, ਗੋਲੀਆਂ ਦਾ ਨੁਕਸਾਨ ਵੀ ਹੋ ਸਕਦਾ, ਵੱਧ ਘੱਟ ਬਣ ਸਕਦੇ।
ਕੁਦਰਤੀ ਚੀਜ਼ ਆ ਬਾਈ। ਹਾਂ ਹਾਂ ਬਾਈ, ਹਾਂ ਬਿਲਕੁਲ ਬਾਈ। ਫੇਰ ਉਹਨੂੰ ਕਿਹਾ ਮੈਂ ਜੇ ਤਾਂ ਸਭ ਤੋਂ ਵੱਧ ਰਿਜ਼ਲਟ ਲੈਣਾ, ਜਿਹੜੀ ਇਹਦੀ ਜੜ ਹੈ ਉਹਨੂੰ ਬਾਈ ਆਪਾਂ ਸਾਵੇਂ ਸੁਕਾ ਲਓ, ਉਹਨੂੰ ਪੀਸ ਕੇ ਉਹਦਾ ਪਾਊਡਰ ਬਣਦਾ ਹੈ, ਤੇ ਉਹਨੂੰ ਮਹਾ ਰੋਜ਼ ਤੂੰ ਐ ਮੰਨ ਲਾ ਉਹਦੀ ਇੱਕ ਗੋਲੀ ਬਣਾ ਕੇ ਖਾਣ, ਗੋਲੀਆਂ ਬਣਾ ਲਾ, ਬਣਾ ਕੇ ਖਾਣ ਲੱਗ ਜੀ।
ਹੂੰ ਹੂੰ
ਮੈਂ ਜਿਹੜੀਆਂ ਤੁਹਾਨੂੰ ਬਾਜ਼ਾਰ 'ਚ ਗੋਲੀਆਂ ਮਿਲਦੀਆਂ ਨੇ, ਉਹਦੇ ਵਿੱਚ ਤਾਂ ਬਈ ਇਹਦਾ ਅਰਕ ਕੱਢ ਕੇ ਹੋਰ ਕੈਮੀਕਲ ਪਾ ਕੇ ਆਹ ਚੀਜ਼ਾਂ ਪਾ ਕੇ ਤਿਆਰ ਕੀਤੀ ਹੁੰਦੀ ਹੈ ਨਾ। ਇਹ ਬਾਈ ਸਿੱਧੀ ਨੈਚੁਰਲ ਆ ਗਈ। ਐਂ ਬਾਈ ਜਿਵੇਂ ਆਹ ਬੇਰੀਆਂ ਆ ਗਈਆਂ, ਆਹ ਬਾਈ ਆਪਣੇ ਉਹਦੀਆਂ ਚਿੱਬੜਾਂ ਦੀਆਂ ਵੇਲਾਂ ਆ ਗਈਆਂ ਬਾਈ।
ਚਿੱਬੜਾਂ
ਇਹ ਸਾਨੂੰ ਆਇਆ ਬਾਈ ਕੁਛ ਵੀ ਪੱਟੀਏ ਨਾ, ਹਨਾ, ਵੀ ਆਹ ਚੀਜ਼ਾਂ ਹੀ ਰਹਿੰਦੇ ਬਾਈ।
ਠੀਕ ਹੈ।
ਆਹ ਬਾਈ ਜਵੈਣ ਦਾ ਪੌਦਾ,
ਅਜਵੈਣ ਲੈ ਬਈ, ਜਵੈਣ ਖਾਧੀ ਤਾਂ ਸਾਰਿਆਂ ਨੇ, ਬੂਟਾ ਅੱਜ ਪਹਿਲੀ ਵਾਰ ਵੇਖਿਆ।
ਹਾਂ ਜਿਵੇਂ ਆਪਾਂ ਬਾਈ ਦੇਖ ਪਰੌਂਠੇ ਬਣਾਉਣੇ ਆ, ਆਪਾਂ ਕਹਿੰਦੇ ਯਾਰ ਟੇਸਟ ਦੇ ਮਾਰੇ ਜਵੈਣ ਪਾ ਲਓ, ਆਹ ਪਾ ਲਓ, ਹਨਾ।
ਹੂੰ
ਉਸੇ ਤਰ੍ਹਾਂ ਬਾਈ ਇਹਦੇ ਪੱਤੇ ਤੋੜਦੇ ਆ, ਹਨਾ, ਤੇ ਇਹਨਾਂ ਨੂੰ ਬਾਈ ਜਮਾਂ ਗਰੜ ਮਰੜ ਕਰਕੇ ਮੰਨ ਲਾ ਵੀ ਚਕਲੇ ਤੇ ਉਹਦੇ ਵਿੱਚ ਆਟੇ ਦੇ ਵਿੱਚ ਹੀ ਬਿਲਕੁਲ ਗੁੰਨ ਕੇ ਬਾਈ ਉਵੇਂ ਹੀ ਕਰ ਲੈਂਦੇ ਹੈਗੇ।
ਠੀਕ,
ਮੈਂ ਕਹਿੰਦਾ ਤੁਸੀਂ ਇੱਕ ਵਾਰੀ ਇਹਦਾ ਟੇਸਟ ਲੈ ਕੇ ਦੇਖੋ।
ਉਹੀ ਟੇਸਟ ਆਉਂਦਾ ਹੈ ਇਹਦਾ।
ਹੂੰ ਬਿਲਕੁਲ ਬਾਈ, ਤੁਸੀਂ ਸੁੰਘ ਕੇ ਦੇਖੋ ਬਾਈ ਆਪ।
ਠੀਕ ਹੈ, ਸਹੀ ਗੱਲ ਹੈ। ਇਹਦਾ ਜਵੈਣ ਦਾ ਜਮਾ ਸਿਰਾ ਹੀ ਕੰਮ ਹੈ ਇਹਦਾ ਬਈ।
ਦੇਖ ਲੈ ਬਾਈ ਜਵੈਣ ਦਾ ਟੇਸਟ ਆ ਬਾਈ ਜਮਾਂ ਯਾਰ।
ਇਹ ਬਈ ਆਮ ਹੀ ਹੋ ਜਾਂਦੇ ਕਿ ਬਾਹਲੀ ਮਿਹਨਤ ਕਰਨੀ ਪੈਂਦੀ?
ਆਈਆਂ ਗਮਾਰਾ ਆ ਆ ਇਹ ਤਾਂ ਆਮ ਹੀ ਨੇ ਬਾਈ ਜਿਹੜੀ ਬਾਈ ਯਾਰ।
ਮੰਨ ਲਾ ਇਹਦਾ ਇਹ ਵੀ ਬਈ ਹੈਗਾ ਸੁਨੇਹਾ ਤੇਰੇ ਖੇਤ ਤੋਂ ਬਈ ਪੰਜਾਬ ਦੇ ਵਿੱਚ ਹਰੇਕ ਚੀਜ਼ ਹੋ ਸਕਦੀ ਹੈ।
ਬਿਲਕੁਲ ਬਾਈ,
ਜੰਮੂ 'ਚ ਜੇ ਇਕੱਲਾ ਸੇਬ ਤੇ ਕੇਸਰ ਹੁੰਦਾ ਤੇ ਆਪਣੇ ਸੇਬ ਕੇਸਰ ਵੀ ਹੋ ਜਾਊਗਾ, ਹੋਰ ਵੀ ਪੰਜਾਬ ਦੀ ਧਰਤੀ ਵਰਗੀ ਕੋਈ ਧਰਤੀ ਹੈ ਨਹੀਂ ਨਾ।
ਹਾਂ ਹੋਰ ਇਹ ਤਾਂ ਧਰਤੀ ਬਾਈ ਮੈਂ ਕਹਿੰਦਾ ਇਹੋ ਜਿਹੀ ਆ ਯਾਰ, ਜੇ ਕਿਸੇ ਸੱਤਰ ਅੱਸੀ ਸਾਲ ਦੇ ਬੰਦੇ ਨੂੰ ਇੱਥੇ ਗੱਡ ਦਈਏ ਨਾ ਆਪਾਂ, ਉਹ ਵੀ ਬਾਈ ਦੋ ਸਾਲਾਂ ਬਾਅਦ ਮੈਂ ਕਹਿੰਦਾ ਵੀਹ ਪੱਚੀ ਸਾਲ ਦਾ ਹੋ ਕੇ ਨਿਕਲੂਗਾ, ਜਵਾਨ ਹੋ ਜੂ।
ਹੂੰ ਠੀਕ ਹੈ, ਜਮਾਨ ਹੋ ਜਾਊਗਾ ਨਾ।
ਆਹ ਬਾਈ ਵੱਡੀ ਇਲਾਇਚੀ ਆ ਗਈ, ਇਹਦੇ ਆਪਣੇ ਇਲਾਇਚੀ ਵੈਸੇ ਲੱਗਦੀ ਤਾਂ ਹੈ ਨਹੀਂ, ਆਹ ਫੁੱਲ ਜੇ ਲੱਗ ਕੇ ਉਹ ਹੋ ਜਾਂਦਾਗਾ ਤੇ ਮੌਸਮ ਨਹੀਂ ਹੈਗਾ, ਪਰ ਇਹਦੇ ਪੱਤੇ ਚਾਹ ਵਗੈਰਾ ਚ ਆਪਾਂ ਪਾਉਣੇ ਆ ਬਾਈ।
ਠੀਕ ਹੈ। ਹਾਂ ਫਰੂਟ ਹਾਂ ਮੌਸਮ ਉਹ ਚੱਲ, ਪਰ ਪੱਤੇ ਇਹਦੇ ਵਰਤ ਸਕਦੇ।
ਆਹ ਵੱਡੀ ਇਲਾਇਚੀ, ਆਹ ਛੋਟੀ ਇਲਾਇਚੀ ਆ ਬਾਈ।
ਉਧਰ ਬਈ ਫਰੂਟ ਦਾ ਆ ਗਿਆ, ਜੀਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਨਾ।
ਹਾਂ ਬਾਈ, ਤੇ ਤੁਹਾਨੂੰ ਇੱਧਰ ਕੱਦੂ ਵੀ ਦਿਖਾਉਣੇ ਆ ਬਾਈ, ਆ ਜਾਓ ਵਿੱਚ ਹੀ ਆ ਜਾਓ।
ਠੀਕ ਹੈ। ਸਬਜ਼ੀ ਨਾਲ ਬਈ ਬਾਹਲਾ ਮੋਹ ਪਿਆਰ ਲੱਗਦਾ ਨਾ।
ਬਿਲਕੁਲ ਬਾਈ, ਬਾਈ ਸਭ ਤੋਂ ਦੇਖ ਵੱਧ ਮੇਨ ਚੀਜ਼
ਇੱਕ ਬਈ ਕੱਲ ਸੁੱਖੀ ਤੂੰ ਰੇਹੜੀ ਲਾਈ ਬੈਠਾ ਸੀ ਯਾਰ, ਸ਼ਰਮ ਨਹੀਂ ਆਈ ਤੈਨੂੰ? ਐਡਾ ਤਗੜਾ ਚੈਨਲ ਆ ਤੇਰਾ, ਪੈਲੀ ਦਾ ਮਾਲਕ ਆ, Farmhouse ਪਾਇਆ।
ਮੈਨੂੰ ਨਾ ਤੈਨੂੰ ਉਹੀ ਗੱਲ ਦੱਸਦਾ, ਮੇਰਾ ਇੱਕ ਮਿੱਤਰ ਬੋਲਦਾ, ਕਹਿੰਦਾ ਬਾਈ ਯਾਰ ਮੈਂ ਸੋਚਿਆ ਵੀ ਯਾਰ ਬਾਈ ਧਨੀਆ ਕਿਵੇਂ ਵੇਚੀ ਜਾਂਦਾ ਯਾਰ, ਵੀ ਕੀ ਗੱਲ।
ਹੂੰ
ਉਹਦਾ ਮੈਨੂੰ ਫੋਨ ਪਤਾ ਕਾਹਦੇ ਵਾਸਤੇ ਆਇਆ, ਕਹਿੰਦਾ ਬਾਈ ਕੀ ਗੱਲ ਵੀ ਹੱਥ ਟਾਈਟ ਹੋ ਗਿਆ।
ਹੂੰ ਹੂੰ
ਮੈਂ ਵੀ ਹੱਥ ਟਾਈਟ ਕਿਵੇਂ? ਕਹਿੰਦਾ ਬਾਈ ਯਾਰ ਧਨੀਆ ਵੇਚੀ ਜਾਂਦੇ ਤੇ ਮੈਂ ਜਾ ਓਏ ਤੇਰੇ, ਮੈਂ ਭਰਾਵਾ ਇਹਦੇ ਕਰਕੇ ਬੱਲੇ ਬੱਲੇ ਐ ਇੱਕ।
ਇੱਕ ਸੁਨੇਹਾ ਵੀ ਦਿੱਤਾ ਅੱਜ ਬਈ ਤੈਨੂੰ ਵੇਚਣ ਦੀ ਲੋੜ ਨਹੀਂ, ਰੇਹੜੀ ਲਾ ਕੇ ਸਾਰਾ ਕੁਝ ਹੈਗਾ, ਠੀਕ ਹੈ, ਪਰ ਤੂੰ ਇੱਕ ਸੁਨੇਹਾ ਦਿੱਤਾ ਨੌਜਵਾਨਾਂ ਨੂੰ ਬਈ ਯਾਰ ਇਹ ਕੰਮ ਕਰੋ ਨਾ।
ਹਾਂ ਜੇ ਬਿਲਕੁਲ ਬਾਈ, ਹਾਂ ਬਿਲਕੁਲ ਬਾਈ। ਆਪਣੇ ਕੀ ਹੁੰਦਾ ਨਾ ਬਾਈ, ਕਈ ਵਾਰ ਜਦੋਂ ਇੱਕ ਪਛਾਣ ਬਣ ਜਾਂਦੀ ਆ ਤਾਂ ਬੰਦੇ ਪੈਰ ਛੱਡ ਜਾਂਦੇ ਆ, ਹਨਾ, ਐ ਸਮਝਣ ਲੱਗ ਜਾਂਦੇ ਵੀ ਮੈਂ ਤਾਂ ਪਤਾ ਨਹੀਂ ਕੀ ਬਣ ਗਿਆ, ਹਨਾ।
ਛੱਡ ਦਿੰਦੇ ਕੀ ਬਣ ਗਿਆ, ਚਾਰ ਬੰਦਿਆਂ ਨੇ ਫੋਟੋ ਬਣਾਉਣੀ।
ਤੇ ਹਾਂ, ਤੇ ਹੁਣ ਤੁਸੀਂ ਐ ਲਾ ਲਓ ਬਈ ਆਹ ਕੱਦੂ ਨੇ, ਹਨਾ, ਤੇ ਸਾਡੇ ਤਾਂ ਇਹ ਬਾਈ ਖੇਤੋਂ ਹੀ ਬਾਈ ਮੈਂ ਕਹਿਣਾ ਯਾਰ ਖੜੇ ਖੜੇ ਵਿਕ ਜਾਂਦੇ ਆ ਬਾਈ, ਖੜੇ ਖੜੇ ਵਿਕ ਜਾਂਦੇ ਆ ਬਾਈ ਯਾਰ।
ਐਤਕੀ ਤਾਂ ਬਈ ਕੱਦੂ ਯਾਰ ਚੋਰੀ ਨਹੀਂ ਹੁੰਦੀ ਤੇਰੇ ਇੱਥੇ ਕੱਦੂ, ਐਤਕੀ ਤਾਂ ਮਹਿੰਗੇ ਬਹੁਤ ਆ ਬਈ ਯਾਰ।
ਇੱਥੇ ਇਸ ਟਾਈਮ ਬਾਈ ਆਪਾਂ ਸੱਤਰ ਰੁਪਏ ਕਿਲੋ ਕੱਦੂ ਵੇਚਦੇ ਆ ਖੇਤੋਂ।
ਹੁਣ ਕੀ ਰੇਟ ਚੱਲੀ ਜਾਂਦਾ? ਹਾਂ ਚਾਲੀ ਪੰਜਾਹ ਤਾਂ ਬੋਲੀ ਤੀ ਹੈ ਨਾ।
ਹਾਂ, ਬੋਲੀ ਦੇ ਜਿਹੜੇ ਇਹੋ ਜਿਹੇ ਕੱਦੂ ਨੇ ਬਈ, ਏਡੇ ਏਡੇ ਕੱਦੂ ਜਾਂਦੇ ਆ, ਹਨਾ, ਇਹਨਾਂ ਦਾ ਵੀ ਸੱਠ ਸੱਠ ਰੁਪਏ ਰੇਟ ਲੱਗਦਾ ਬਾਈ, ਜਿਹੜੇ ਐਡੇ ਐਡੇ ਕੱਚੇ ਕੱਚੇ ਕੱਦੂ ਜਾਂਦੇ ਨਾ, ਹਾਂ ਇਹ ਵੀ ਸੱਤਰ ਸੱਤਰ ਰੁਪਏ ਮੰਨ ਲਾ ਲੱਗਦੇ ਆ ਬਾਈ, ਉਸ ਹਿਸਾਬ ਤੇ ਹੋ ਜਾਂਦਾ ਬਾਈ।
ਹੂੰ। ਹਾਂ, ਇਹਦਾ ਫਿਰ ਛੋਟਾ ਸਾਈਜ਼ ਹੁੰਦਾ। ਹਾਂ, ਤਿੰਨ ਸੌ ਗ੍ਰਾਮ ਦਾ। ਠੀਕ ਹੈ, ਤੁਹਾਡਾ ਇੱਥੇ ਚਲਾ ਜਾਂਦਾ, ਕਿਤੇ ਮੰਡੀ ਜਾਣ ਦੀ ਲੋੜ ਨਹੀਂ ਹੈ ਨਾ।
ਹੂੰ ਹਾਂ ਬਾਈ, ਕਿਤੇ ਜਾਣ ਦੀ ਲੋੜ ਕਿਉਂ, ਸਾਡੇ ਕੋਲੇ ਬਾਈ ਉਨੀ ਕੁ ਚੀਜ਼ ਪੈਦਾ ਹੁੰਦੀ ਆ।
ਆ ਤੋਰੀਆਂ ਲੱਗੀਆਂ ਪਈਆਂ ਬਾਈ।
ਆਹ ਤੋਰੀਆਂ ਨੇ ਬਾਈ, ਇਹੋ ਜਿਹੀ ਕੱਚੀ ਕੱਚੀ ਚੀਜ਼ ਯਾਰ ਹਰੇਕ ਸਾਡੇ ਕੀ ਆ ਯਾਰ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਇੱਕ ਪੜ੍ਹੇ ਲਿਖੇ ਲੋਕ ਨਹੀਂ ਹੈਗੇ, ਪੜ੍ਹਿਆ ਲਿਖਿਆ ਕਸਟਮਰ ਆ, ਜਿਵੇਂ ਸਰਕਾਰੀ ਟੀਚਰ ਹੋ ਗਏ, ਪੁਲਿਸ ਮੁਲਾਜ਼ਮ ਹੋ ਗਏ ਹਨਾ, ਉਹ ਬੰਦਿਆਂ ਨੂੰ ਬਈ ਇਹ ਚੀਜ਼ਾਂ ਦੀ ਪਰਖ ਹੈ।
ਹਾਂਜੀ, ਹੈਗੀ ਹੈ।
ਅਸੀਂ ਉਰੇ ਗੱਲ ਹੋਰ ਰੱਖੀ ਵੀ ਆ, ਦੇਖ ਬਾਈ, ਮੰਨ ਲਾ ਜੇ ਮੰਡੀ ਦੇ ਵਿੱਚ ਸੱਠ ਸੱਤਰ ਰੁਪਏ ਉਹੋ ਜਿਹਾ ਕੱਦੂ ਜਾਂ ਇਹੋ ਜਿਹੀ ਤੋਰੀ ਵਿਕਦੀ ਆ, ਪਿੰਡ ਦੇ ਵਿੱਚ ਉਹ ਆ ਕੇ ਚੀਜ਼ ਅੱਸੀ ਨੱਬੇ ਰੁਪਏ ਕਿਲੋ ਹੋ ਜਾਂਦੀ ਆ, ਸੌ ਰੁਪਏ ਵੀ ਹੋ ਜਾਂਦੀ ਆ।
ਨਾਲੇ ਬੇਈ ਹੋ ਜਾਂਦੀ ਇੱਕ ਦੋ ਦਿਨ,
ਹਾਂ, ਤੇ ਅਸੀਂ ਬੰਦੇ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਆਓ, ਜਿਹੜਾ ਪਿੰਡ ਦੇ ਵਿੱਚ ਰੇਟ ਮਿਲਦਾ, ਕੱਦੂ ਮਿਲਦਾ, ਤੋਰੀ ਮਿਲਦੀ ਆ, ਚੌਲੇ ਮਿਲਦੇ ਆ, ਕੁਝ ਵੀ ਮਿਲਦਾ, ਵੀ ਉਹੀ ਰੇਟ ਦੇ ਪੈਸੇ ਸਾਨੂੰ ਦਿਓ, ਅਸੀਂ ਤੁਹਾਨੂੰ ਇੱਥੋਂ ਤੋੜ ਕੇ ਦੇਵਾਂਗੇ ਤੁਹਾਡੀਆਂ ਅੱਖਾਂ ਦੇ ਸਾਹਮਣੇ, ਭਾਵੇਂ ਆਪ ਤੋੜ ਲਓ ਬਾਈ।
ਭਾਵੇਂ ਆਪ ਤੋੜ ਦੋ। ਹੂੰ, ਸਹੀ ਗੱਲ ਹੈ, ਲੇਬਰ ਬਾਜ ਆਪਣੀ।
ਮੈਂ ਕਹਿੰਦਾ ਆਪ ਤੋੜ ਲੈਣ ਤਾਂ ਬੜਾ ਸੌਖਾ ਹੈ ਕਿ ਨਹੀਂ? ਹਾਂ, ਲੇਬਰ ਬਚ ਜਾਂਦੀ ਆ, ਉਵੇਂ ਆ ਬਾਈ।
ਠੀਕ,
ਹੁਣ ਆਹ ਦੇਖ ਬਾਈ, ਆਹ ਕੱਦੂ ਵਗੈਰਾ ਸਾਰੇ ਦੇਖ ਲੈ ਬਾਈ ਯਾਰ, ਹਨਾ।
ਇਹਦਾ ਬੜਾ ਯਾਰ, ਇਹ ਬਈ ਕੱਚਾ ਪਿਆ ਯਾਰ ਕੰਮ ਜਮਾ ਨਹੀਂ, ਆਮ ਖੱਟੀਆਂ ਜੀਆਂ ਵੱਲਾਂ ਹੋ ਜਾਂਦੀਆਂ ਤੇ ਮੰਨ ਲਾ ਤੈਨੂੰ ਪੂਰਾ ਤਜਰਬਾ ਨਾ।
ਹਾਂ ਬਿਲਕੁਲ ਬਾਈ। ਹੁਣ ਵਿੱਚ ਸਾਡੇ ਹੁਣ ਵਿੱਚ ਸਾਡੇ ਬੰਦੇ ਕਹਿ ਜਾਂਦੇ ਆ ਵੀ ਯਾਰ ਸਾਡੇ ਕੱਦੂ ਦਾ ਬਾਈ ਟੂਣੇ ਉਹ ਹੋਈ ਜਾਂਦੇ ਆ, ਹਨਾ।
ਹੂੰ
ਸਾਡੇ ਕੋਲੇ ਬਾਈ ਇੱਕ ਤਾਂ ਮੈਂ ਕੇਨ ਭਰਿਆ ਸੀ ਦੋ ਹਜ਼ਾਰ ਵੀਹ ਚ ਲੱਸੀ ਦਾ, ਜਮਾ ਖੱਟੀ ਲੱਸੀ।
ਹੂੰ ਹੂੰ
ਆਪਣੇ ਗੁਰਦੁਆਰੇ ਨਹੀਂ ਮੰਨਦਾ ਵੀ ਕਿੰਨੀ ਕਿੰਨੀ ਲੱਸੀ ਹੋ ਜਾਂਦੀ ਹੈ ਨਾ, ਜਾਂ ਸਿਆਲਾਂ ਦੇ ਵਿੱਚ ਲੱਸੀ ਨੂੰ ਕੋਈ ਵਰਤਣਾ ਨਹੀਂ ਹੈਗਾ।
ਹਾਂ, ਸਹੀ ਗੱਲ ਹੈ,
ਲੱਸੀ ਗਰਮੀ 'ਚ ਔਖੀ ਮਿਲਦੀ ਆ, ਸਿਆਲਾਂ 'ਚ ਲੋਕ ਬਈ ਆਪਣੇ ਨਾਲੀਆਂ 'ਚ ਹੀ ਪਾਈ ਜਾਂਦੇ ਲੱਸੀ। ਦੇਖ ਲਾ, ਤੁਸੀਂ ਵੀ ਦੇਖਿਆ ਹੋਊ ਤੁਹਾਡੇ ਆਪਦੇ ਪਿੰਡਾਂ ਦੀਆਂ ਕਹਾਣੀਆਂ ਇਹ, ਹਨਾ।
ਸਹੀ ਗੱਲ ਹੈ। ਜਾਂ ਪਸ਼ੂ ਨੂੰ ਪਿਆ ਹਾਂ ਹੁੰਦਾ ਏ, ਦੁੱਧ ਹੀ ਨਹੀਂ ਰਾਤ ਦੇ ਕਹਿੰਦੇ ਲੱਸੀ ਕੋਈ ਪੀਂਦਾ ਨਹੀਂ ਆ, ਰੜਕਦੇ ਹੀ
ਹਾਂ, ਪਸ਼ੂ ਵੀ, ਹਾਂ। ਤੇ ਬਈ ਸਿਆਲਾਂ ਦੇ ਵਿੱਚ ਅਸੀਂ ਲੱਸੀ ਇਕੱਠੀ ਕਰਨੀ ਸ਼ੁਰੂ ਕਰਤੀ ਦੋ ਹਜ਼ਾਰ ਵੀਹ 'ਚ, ਜਦੋਂ ਮੈਂ ਪਹਿਲੀ ਵਾਰ ਧਨੀਆ ਲਾਇਆ ਬਾਈ, ਉਦੋਂ ਇੱਕ ਕੇਨ ਭਰਿਆ, ਫਿਰ ਦੋ ਹਜ਼ਾਰ ਇੱਕੀ 'ਚ, ਦੋ ਹਜ਼ਾਰ ਬਾਈ 'ਚ, ਦੋ ਹਜ਼ਾਰ ਤੇਈ 'ਚ, ਹੁਣ ਦੋ ਹਜ਼ਾਰ ਚੌਵੀ 'ਚ ਫੇਰ ਭਰਨਾ ਬਾਈ, ਜਿਹੜਾ ਐਤਕੀ ਮੂਹਰੇ ਸਿਆਲ ਆਊਗਾ।
ਠੀਕ, ਸਾਲ ਦੋ ਸਾਲ ਪੁਰਾਣੀ ਛਿੜਕਦੇ ਹੋ।
ਹਾਂ, ਮੰਨ ਲਾ ਜਿਹੜੀ ਦੋ ਹਜ਼ਾਰ ਵੀਹ ਵਾਲੀ ਆ ਬਾਈ, ਉਦੋਂ ਬਾਅਦ ਤੂੰ ਐ ਮੰਨ ਲਾ ਸਾਲ ਬਾਅਦ ਅਸੀਂ ਸ਼ੁਰੂ ਕਰ ਦਿੰਦੇ ਆ। ਤੇ ਤੂੰ ਬੱਲਾਂ ਦੇਖ ਬਈ, ਐਂ ਖੜੀਆਂ ਨੇ ਜਮਾਂ, ਹਨਾ, ਕੋਈ ਉੱਪਰ।
ਠੀਕ ਹੈ, ਗਾਚਾ ਬਈ ਆ ਤਾਂ ਲੈਮੀਨੇਸ਼ਨ ਕਰੀਆਂ ਜਿਵੇਂ।
ਹਾਂ, ਉਹ ਕੰਮ ਤੂੰ ਆਹ ਦੇਖ ਲੈ ਬਾਈ ਯਾਰ, ਪੱਤੇ ਦੇਖ ਲੈ ਕਿੰਨੇ ਕੂਲੇ ਕੂਲੇ ਹੋਏ ਪਿਆ ਬਾਈ, ਆਹ ਦੇਖ ਲੈ ਪੱਤੇ ਯਾਰ।
ਇਹ ਬਈ ਸਾਰਾ ਕਿੰਨਾ ਥਾਂ ਤੇਰੇ ਕੋਲੇ ਇਹ?
ਇਹ ਬਾਈ ਆਪਣਾ ਅੱਧਾ ਕਿੱਲਾ ਸਾਰਾ ਇਸੇ ਕੰਮ ਤੇ ਹੀ ਹੈ, ਅੱਧਾ ਹੋਵੇ ਜਾਂ ਪੌਣਾ ਕਿੱਲਾ ਹੋਵੇ।
ਠੀਕ ਹੈ, ਠੀਕ ਹੈ।
ਦੇਖ ਲੈ ਬਾਕੀ ਜੱਟੂ ਸਾਹਿਬ ਤੇ ਮਿਣ ਕੇ ਦੇਖ ਲੈ ਵੀ ਕਿੰਨਾ ਕੁ ਬਣਦਾ, ਹਨਾ। ਇਹਦੀ ਇੱਧਰ ਨੂੰ ਸਵਾ ਕਿੱਲਾ ਵਾਹੀ ਹੈ।
ਲੈ ਬਾਈ ਦੋਸਤੋ, ਤੁਸੀਂ ਵੀ ਇਹ ਚੀਜ਼ ਨੂੰ ਕਾਪੀ ਕਰਨਾ, ਸੋਸ਼ਲ ਮੀਡੀਆ ਤੇ ਹੋਰ ਵੀ ਗੰਦ ਪਰੋਸਿਆ ਜਾਂਦਾ, ਆਪਦੇ ਬੱਚਿਆਂ ਵਾਸਤੇ ਜ਼ਰੂਰ ਕਰੋ, ਕਿਉਂਕਿ ਉਹ ਕੋਈ ਤਿੰਨ ਸਾਲਾਂ ਦਾ, ਕੋਈ ਪੰਜ, ਕੋਈ ਦਸ ਸਾਲਾਂ ਦਾ, ਉਹਨਾਂ ਨੂੰ ਨਹੀਂ ਪਤਾ ਵੀ ਸਾਡਾ ਮਾਂ ਪਿਓ ਕੀ ਖਵਾਈ ਜਾਂਦਾ, ਹਨਾ ਬਈ?
ਬਿਲਕੁਲ ਬਾਈ, ਹਾਂ ਬਿਲਕੁਲ ਬਾਈ, ਉਹਨਾਂ ਨੂੰ ਕੁਝ ਨਹੀਂ ਪਤਾ ਬਾਈ।
ਹਾਂ, ਤੁਹਾਨੂੰ ਤਾਂ ਪਤਾ ਅਸੀਂ ਬਈ ਜ਼ਹਿਰ ਖਾ ਰਹੇ ਆ, ਪਰ ਤੁਹਾਡੇ ਬੱਚਿਆਂ ਨੂੰ ਨਹੀਂ ਪਤਾ। ਜਿਹੜੀ ਬੈਂਕ 'ਚ ਬਈ ਐਫ ਡੀ ਪਈ ਆ, ਉਹਨੇ ਕੰਮ ਨਹੀਂ ਆਉਣਾ, ਆਹ ਚੀਜ਼ ਹੈ ਨਾ।
ਜਿਹੜੇ ਆਹ ਚੀਜ਼ ਨੇ, ਇੱਕ ਗੱਲ ਹੋਰ ਆ ਬਾਈ, ਜਿਹੜੇ ਆਪਾਂ ਦੇਖ ਰਹੇ ਨਾ ਵੀ ਮੁੰਡੇ ਕੁੜੀਆਂ ਵਾਲੇ ਲੱਛਣ ਕਰੀ ਜਾਂਦੇ ਆ, ਉਹ ਸਾਰਾ ਜਿੰਨੇ ਹਾਈਬ੍ਰਿਡ ਬੀਜ ਨੇ, ਹਨਾ, ਉਹਨਾਂ ਦਾ ਹੀ ਚੱਕਰ ਆ ਬਾਈ।
ਉਹੀ ਹੋ ਗਿਆ, ਜਵਾਕ ਵੀ ਹਾਈਬ੍ਰਿਡ ਹੋ ਗਏ।
ਹਾਂ, ਜਾਂ ਜਿਵੇਂ ਆਪਾਂ ਬਾਈ ਬਲੈਲਰ ਮੁਰਗੇ ਖਾਈ ਜਾਂਦੇ ਆ, ਉਹਦਾ ਬਲੈਲਰ ਦਾ ਕੀ ਜੈਂਡਰ ਆ ਬਾਈ?
ਹੂੰ,
ਕੋਈ ਜੈਂਡਰ ਨਹੀਂ, ਹਨਾ।
ਠੀਕ ਹੈ, ਚਾਲੀ ਦਿਨਾਂ 'ਚ ਹੋ ਜਾਂਦਾ, ਨਾ ਮੁਰਗਾ ਨਾ ਮੁਰਗੀ।
ਚਾਲੀ ਦਿਨਾਂ 'ਚ ਤਿਆਰ ਹੋ ਜਾਂਦਾ, ਕੀ ਹੋਈ ਜਾਂਦਾ ਬਈ। ਤੂੰ ਐਂ ਦੇਖ ਲੈ ਬਾਈ, ਉਹ ਮੇਰੇ ਪੁੱਤ ਦੇ ਹੋਰ ਹੀ ਤਰ੍ਹਾਂ ਮੁੰਡੇ ਕੁੜੀਆਂ ਵਾਲੇ ਲੱਛਣ ਕਰੀ ਜਾਂਦੇ ਹੈਗੇ, ਪਤਾ ਨਹੀਂ ਕੀ ਭਾਲਦੇ ਆ।
ਠੀਕ ਹੈ, ਸੋਸ਼ਲ ਮੀਡੀਆ ਤੇ ਸੱਤਵਾਂ ਦਰਿਆ ਚੱਲੀ ਜਾਂਦਾ।
ਸੱਤਵਾਂ ਦਰਿਆ ਚੱਲੀ ਜਾਂਦਾ, ਸਹੀ ਗੱਲ ਆ। ਮੈਂ ਕਹਿੰਦਾ ਨਸ਼ੇ ਦਾ ਮੈਂ ਕਹਿੰਦਾ ਨਸ਼ੇ ਦਾ ਉਹਨਾਂ ਖਤਰਾ ਨਹੀਂ ਹੈਗਾ ਜਿੰਨਾ ਉਹ ਚੀਜ਼ ਦਾ ਖਤਰਾ।
ਅੱਗੇ ਵੇਖ ਲਾ ਜਿੰਨਾ ਉਹਦਾ ਨਸ਼ਾ ਲਾ ਕੇ ਤਾਂ ਮਰ ਜਾਂਦਾ, ਉਹ ਜਮਾ ਬੇਇੱਜ਼ਤੀ ਕਰਾਉਂਦਾ ਮਾਂ ਪਿਓ ਦੀ।
ਹਾਂ, ਉਹ ਜਮੀ ਮੇਰਾ ਸਾਲਾ ਬੰਦਾ ਜਿਹੜਾ ਉਹੇ ਜਿਹਾ ਇੱਕ ਲਾਣੇ 'ਚ ਪੈਦਾ ਹੋ ਗਿਆ, ਸਾਰੇ ਲਾਣੇ ਨੂੰ ਤਾਨੇ ਮਿਲੀ ਜਾਂਦੇ ਨੇ।
ਖੇ ਹੈ, ਖੇ ਹੈ ਜਮਾਂ।
ਹਾਂ, ਨਸ਼ਾ ਤਾਂ ਨੌਜਵਾਨ ਤਾਂ ਕਰਦੇ ਨੇ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਸਹੁੰ ਚੁੱਕਣ ਵੇਲੇ ਕਿਹਾ ਸੀ, ਕਹਿੰਦਾ ਵੀ ਆਪਣੇ ਮੁੰਡਿਆਂ ਨੂੰ ਸਮਝ ਨਹੀਂ ਆ ਰਹੀ ਅਸੀਂ ਕਰੀਏ ਕੀ।
ਸਹੀ ਹੈ।
ਹੁਣ ਤੂੰ ਦੇਖ ਬਈ ਆਪਣੇ ਸਕੂਲਾਂ 'ਚ ਪੜ੍ਹਾਈ ਹੁੰਦੀ ਆ, ਅਲਫਾ ਜ਼ੈਡ ਬੀ ਟੂ ਲੱਲੜ ਪੱਲੜ ਹੁੰਦਾ।
ਹੂੰ।
ਤੂੰ ਐਂ ਦੱਸ ਮੈਨੂੰ, ਤੇਰੀ ਜ਼ਿੰਦਗੀ 'ਚ ਕਦੇ ਉਹ ਪੜ੍ਹਾਈ ਪੜ੍ਹੀ ਹੋਈ ਕੰਮ ਆਈ?
ਉਹਦਾ ਕੋਈ ਕੰਮ ਨਹੀਂ ਨਹੀਂ ਆਉਂਦੀ।
ਹਨਾ? ਜਿਵੇਂ ਪਰਮੀਸ਼ ਵਰਮਾ ਨੇ ਕਿਹਾ ਸੀ, ਕਹਿੰਦਾ ਸਕੂਲੀ ਪੜ੍ਹਾਈ ਨਾਲੋਂ ਜ਼ਿੰਦਗੀ ਦੀ ਪੜ੍ਹਾਈ ਆ ਜਿਹੜੀ ਜ਼ਿਆਦਾ ਕੰਮ ਆਉਂਦੀ ਆ।
ਸਹੀ ਗੱਲ ਹੈ, ਜਿਹੜੇ ਨੂੰ ਕੌਸ ਸੀਟਾਂ ਆਉਂਦਾ ਤੇ ਇੱਟਾਂ ਨਹੀਂ ਗਿਣਨੀਆਂ ਆਉਂਦੀਆਂ ਜਦੋਂ ਭੱਠੇ ਤੇ ਆ ਜਾਂਦੀਆਂ।
ਹਾਂ ਬਿਲਕੁਲ ਬਾਈ, ਹਾਂ ਹੁਣ ਬਿਲਕੁਲ।
ਪੁਰਾਣਾ ਅਨਪੜ੍ਹ ਬੰਦਾ ਇੱਟਾਂ ਗਿਣ ਦੂਗਾ ਤੇ ਜਿਹੜਾ ਕੌਸ ਸੀਟੇ ਵਾਲਾ ਉਹ ਨਹੀਂ ਗਿਣ ਸਕਦਾ।
ਹੁਣ ਮੇਰਾ ਜਵਾਕ ਆ ਬਾਈ, ਮੈਂ ਸੋਚਿਆ ਵੀ ਚਾਹੇ ਇਹ ਪੜ੍ਹ ਦਸਵੀਂ ਜਾਵੇ ਚਾਹੇ ਬਾਰ੍ਹਵੀਂ, ਇਹਨੂੰ ਕਿਹਾ ਵੀ ਪੁੱਤ ਜੇ ਤਾਂ ਤੂੰ ਉਦੋਂ ਬਾਅਦ ਮੰਨ ਲਾ ਵੈਟਰਨਰੀ ਲਾਈਨ ਚ ਆਉਣਾ, ਆਪਣੇ ਪਸ਼ੂਆਂ ਬਾਰੇ ਗਿਆਨ ਪ੍ਰਾਪਤ ਕਰਨਾ ਹਨਾ, ਵੀ ਉਸ ਹਿਸਾਬ ਤੇ ਅੱਸੀ ਪਚਾਸੀ ਪਰਸੈਂਟ ਨੰਬਰਾਂ ਤੇ ਬੰਦਾ ਪਾਸ ਹੋਣਾ ਚਾਹੀਦਾ ਬਾਈ, ਤਾਂ ਕਿਸੇ ਚੰਗੇ ਕਾਲਜ 'ਚ ਦਾਖਲਾ ਮਿਲ ਜਾਂਦਾ।
ਹੂੰ। ਹੂੰ।
ਤਾਂ ਮੈਂ ਤਾਂ ਇਹੀ ਸੋਚਿਆ ਬਾਈ ਵੀ ਇਹਨੂੰ ਜ਼ਿੰਦਗੀ ਦਾ ਗਿਆਨ ਦਈਏ ਤੇ ਇਹਨੂੰ ਉਹ ਚੀਜ਼ ਨਾਲ ਜੋੜੀਏ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕੰਮ ਆਉਂਦੇ ਆ। ਹੁਣ ਤੂੰ ਐਂ ਦੇਖ ਲੈ ਬਈ, ਪਿੰਡਾਂ ਦੇ ਵਿੱਚ ਚੰਗੇ ਪਸ਼ੂਆਂ ਵਾਲੇ ਡਾਕਟਰ ਨਹੀਂ ਮਿਲਦੇ, ਪਿੰਡਾਂ ਦੇ ਵਿੱਚ ਚੰਗੇ ਬੰਦਿਆਂ ਵਾਲੇ ਡਾਕਟਰ ਨਹੀਂ ਮਿਲਦੇ ਹੈਗੇ।
ਨਹੀਂ ਮਿਲਦੇ।
ਤਾਂ ਕਰਕੇ ਮੈਨੂੰ ਆਇਆ ਬਾਈ ਵੀ ਇਹਨੂੰ ਆਪਦੀ ਇਸੇ ਲਾਈਨ 'ਚ ਪਾਈਏ, ਖੇਤੀਬਾੜੀ ਨਾਲ ਸੰਬੰਧਿਤ ਕੋਈ ਕੋਰਸ ਕਰਾਵਾਂਗੇ, ਉਹ ਪੜ੍ਹਾਈ ਕਰਾਵਾਂਗੇ ਬਾਈ, ਪਸ਼ੂਆਂ ਨਾਲ ਸੰਬੰਧਿਤ ਕੋਈ ਕੋਰਸ ਕਰਾਵਾਂਗੇ, ਉਹ ਪੜ੍ਹਾਈ ਕਰਾਵਾਂਗੇ ਬਾਈ। ਇੰਨੀ ਕੁ ਸੋਚ ਆ ਬਾਈ। ਇਸੇ ਕਰਕੇ ਮੇਰਾ ਆਪਦੀ ਫੈਮਿਲੀ ਨੂੰ ਖੇਤ ਲਿਆਉਣ ਦਾ ਮਕਸਦ ਇਹੀ ਆ ਬਾਈ। ਤੇ ਉਦੋਂ ਵੱਡੀ ਗੱਲ ਬਾਈ, ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਉਰੇ ਇਨਵਾਈਟ ਕਰਿਆ ਕਰਾਂਗੇ ਜਿਹੜੇ ਕੋਈ ਲੋਕ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਹਨਾ, ਵੀ ਤੁਸੀਂ ਉਰੇ ਆਓ, ਤੁਹਾਡੇ ਬੱਚਿਆਂ ਨੂੰ ਅਸੀਂ ਦਿਖਾਈਏ ਵੀ ਧਨੀਆ ਕਿਵੇਂ ਪੈਦਾ ਹੁੰਦਾ, ਹਲਦੀ ਕਿਵੇਂ ਪੈਦਾ ਹੁੰਦੀ ਆ।
ਹੂੰ। ਠੀਕ ਹੈ, ਠੀਕ ਹੈ। ਸਾਰੇ ਜਾਨਵਰ, ਸਾਰੀ ਖੇਤੀ, ਸਾਰੀਆਂ ਸਬਜ਼ੀਆਂ, ਸਾਰੇ ਫਲ ਫਰੂਟ।
ਇੱਕ ਮੈਂ ਤੁਹਾਨੂੰ ਉਧਰ, ਹਾਂ ਬਿਲਕੁਲ ਬਾਈ, ਇੱਕ ਬਾਈ ਤੁਸੀਂ ਦੇਖਿਆ ਹੋਊ ਪੰਜਾਬ ਦੇ ਲੋਕ ਖੇਤੀ ਦਾ ਬਹੁਤ ਕਰਦੇ ਆ ਹਨਾ, ਤੁਸੀਂ ਅਦਰਕ ਅੱਜ ਤੱਕ ਕਿਸੇ ਦੇ ਖੇਤ ਦੇਖਿਆ ਵੀ ਅਦਰਕ ਲੱਗਿਆ ਹੋਵੇ ਹਨਾ?
ਹੂੰ। ਨਹੀਂ ਵੇਖੇ, ਨਹੀਂ ਵੇਖੇ।
ਅਦਰਕ ਦਿਖਾ ਕੇ ਲਿਆਉਣਾ ਬਾਈ ਮੈਂ ਤੁਹਾਨੂੰ, ਆ ਜਾਓ।
ਆਦਾ ਆਪਣੇ ਬਾਹਰ ਹੀ ਆਉਂਦਾ ਹਨਾ ਬਈ।
ਅਦਰਕ ਬਾਹਰੋਂ ਹੀ ਆਉਂਦਾ ਬਾਈ। ਦੇਖ, ਜਦੋਂ ਕਿ ਬਾਈ ਜਲੰਧਰ ਦੇ ਵਿੱਚ ਕੁਝ ਕਿਸਾਨ ਨੇ ਜਿਹੜੇ ਅਦਰਕ ਕਰਦੇ ਨੇ, ਆਪਣੇ ਪੰਜਾਬ ਦੇ ਵਿੱਚ ਜਿੰਨਾ ਅਦਰਕ ਆਉਂਦਾ ਸਾਰਾ ਬਾਈ ਐਮਪੀ ਚੋਂ ਆਉਂਦਾ ਜਾਂ ਦੂਜੀਆਂ ਅਦਰ ਸਟੇਟਾਂ ਚੋਂ ਆਉਂਦਾ ਹਨਾ।
ਠੀਕ। ਹੂੰ। ਹਾਂ, ਉਧਰ ਆਪਣੇ ਕਹਿ ਹੁੰਦਾ ਹੀ ਨਹੀਂ।
ਹਾਂ, ਆਹ ਬੂਟੇ ਬਾਈ ਅਦਰਕ ਦੇ ਨੇ।
ਲੈ ਬਈ।
ਮੈਂ ਬਾਈ ਇੱਥੇ ਦੋ ਕਿਲੋ ਅਦਰਕ ਲਾਇਆ, ਇੰਨੀ ਕੁ ਜਗ੍ਹਾ ਚੋਂ ਵੀਹ ਕਿਲੋ ਅਦਰਕ ਨਿਕਲੂ।
ਹੂੰ। ਠੀਕ ਹੈ।
ਹਾਂ, ਉਹ ਵੀਹ ਕਿਲੋ ਚੋਂ ਬਾਈ ਤੁਸੀਂ ਐ ਮੰਨ ਲਓ ਵੀ ਪੰਦਰਾਂ ਕਿਲੋ ਆਪਦੇ ਘਰ ਵਾਸਤੇ ਸਾਂਭ ਕੇ ਰੱਖਾਂਗੇ, ਪੰਜ ਕਿਲੋ ਨੂੰ ਫੇਰ ਲਾਉਂਗਾ, ਫੇਰ ਇਹਨੇ ਬਾਈ ਪੰਜਾਹ ਕਿਲੋ ਨਿਕਲਣਾ।
ਬੀਜ ਰੱਖਦਾ।
ਹਾਂ, ਦੇਸੀ ਬੀਜ ਆ ਬਾਈ ਇਹ। ਇਹ ਐਮਪੀ ਦੇ ਵਿੱਚੋਂ ਸ਼ੇਰੋਂ ਪਿੰਡ ਦੇ ਵਿੱਚ ਇੱਕ ਬਾਈ ਬੁੱਗਾ ਬੁੱਗਾ ਗਾ, ਉਹਨੂੰ ਕਿਸੇ ਜੀਰੀ ਲਾਉਣ ਵਾਲੇ ਭਈਆਂ ਨੇ ਲਿਆ ਕੇ ਦਿੱਤਾ ਸੀ ਨਾ।
ਓਕੇ।
ਜੀਰੀ ਲਾਉਣ ਆਪਣੇ ਮਸ਼ੀਨਾਂ ਤੇ ਨਹੀਂ ਮੁੰਡੇ ਜਾਂਦੇ ਅੱਜ, ਮਸ਼ੀਨਾਂ ਤੇ ਜਾਣ ਵਾਲੇ ਮੁੰਡਿਆਂ ਨੇ ਬੀਜ ਲਿਆ ਕੇ ਦਿੱਤਾ ਸੀ ਸਿਰਫ ਪਾਈਆ।
ਹਾਂ, ਜਾਂਦੇ ਆ
ਪਾਈਆ ਤੋਂ ਬਾਈ ਐਤਕੀ ਉਹਦੇ ਕੋਲ ਪੰਜ ਚਾਰ ਕੁਇੰਟਲ ਆ, ਐਤਕੀ ਉਹਨੇ ਲੋਕਾਂ ਨੂੰ ਬੀਜ ਦਿੱਤਾ, ਹਰੇਕ ਨੂੰ ਪਾਈਆ ਪਾਈਆ ਤੋਂ ਵੱਧ ਕਿਸੇ ਨੂੰ ਨਹੀਂ ਦਿੱਤਾ। ਵੀ ਬਾਈ ਜੇ ਬੰਦੇ ਨੇ ਬੀਜ ਪੈਦਾ ਕਰਨਾ ਹੁੰਦਾ ਤਾਂ ਪਾਈਆ ਤੋਂ ਵੀ ਕਰ ਲੂ ਬੰਦਾ ਬਾਈ, ਇਹ ਦਸ ਗੁਣਾ ਪੈਦਾ ਹੁੰਦਾ ਬਾਈ।
ਬਈ। ਇੰਨਾ ਕੁਛ ਇੰਨਾ ਕੁਛ ਕਰੀ ਬੈਠਾ ਤੇ ਉਹ ਮੋਟਰ ਦਾ ਇੱਕ ਕਮਰਾ ਸੀ ਟੁੱਟਿਆ ਆ ਤੇਰੇ ਕੋਲ, ਤੇ ਇੰਨਾ ਪ੍ਰੋਜੈਕਟ ਬਣਾਇਆ ਸਾਰਾ, ਤੇ ਬਈ ਆਸ-ਪਾਸ ਦੇ ਨੇ ਤੇ ਰਿਸ਼ਤੇਦਾਰਾਂ ਨੇ ਜਾਂ ਪਿੰਡ ਦੇ ਨੇ ਝੇਡਾਂ ਨਹੀਂ ਕਰੀਆਂ ਬਈ ਤੈਨੂੰ, ਯਾਰ ਇਹ ਪਾਗਲ ਹੋ ਗਿਆ ਬੰਦਾ, ਇਹ ਝੋਨਾ ਨਹੀਂ ਲਾਉਂਦਾ, ਇਹ ਕਣਕ ਆਹ ਕੰਮ ਕੀ ਕਰੀ ਜਾਂਦਾ ਲੱਛਣ।
ਹੂੰ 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 ਬਾਹਲੀਆਂ ਕੀਤੀਆਂ ਮੈਂ ਕਹਿੰਦਾ ਬਾਈ ਯਾਰ। ਇਹ ਕੰਮ ਦੀ ਮੈਨੂੰ ਇੰਨੀ ਕੁ ਬਾਈ ਕੁਰਬਾਨੀ ਦੇਣੀ ਪਈ ਐ।
ਹੂੰ।
ਮੰਨ ਲਾ ਵੀ ਸਾਡੇ ਘਰੋਂ ਮੇਰੇ ਮਾਂ-ਬਾਪ ਨੇ ਮੈਨੂੰ ਅੱਡ ਕਰਤਾ।
ਠੀਕ ਹੈ।
ਮੰਨ ਲਾ ਜਿਵੇਂ ਮੇਰਾ ਬਾਪੂ ਸੱਥ 'ਚ ਬਹਿੰਦਾ, ਸਾਡੇ ਪਿੰਡ ਇੱਕ ਸੱਥ ਆ, ਉੱਥੇ ਨਹੀਂ ਗੱਲਾਂ ਕਰਦੇ ਯਾਰ ਤੇਰੇ ਵਾਲਾ ਜਵਾਕ। ਹੁਣ ਤੁਸੀਂ ਅਗਲਾ ਕਹਿ ਜਾਂਦਾ ਯਾਰ ਵਾਹਣ ਵਿਹਲਾ ਸਾਡੀ, ਹੁਣ ਤੂੰ ਦੇਖੋ ਉਹ ਤੱਕ ਅਗਲਾ ਕਹਿੰਦਾ ਵਾਹਣ ਵਿਹਲਾ ਪਿਆ, ਅਗਲੇ ਨੂੰ ਐ ਨਹੀਂ ਪਤਾ ਵੀ ਕਿੰਨੇ ਫਰੂਟ ਪਲਾਂਟ ਲੱਗੇ ਪਏ ਨੇ ਕਿੰਨਾ।
ਆ ਉਂਗਲਾਂ ਹੀ ਲਾਈ ਜਾਂਦਾ। ਹੂੰ ਹਾਂ,
ਬਾਈ ਜਿਹੜਾ ਅਸੀਂ ਫਾਲਸਾ ਖਾਧਾ ਨਾ, ਫਾਲਸਾ ਸੱਠ ਰੁਪਏ ਪਾਈਆ ਤੀ, ਦੇਖ ਲੈ ਛੇ ਚੌਕੋ ਚੌਵੀ, ਦੋ ਸੌ ਚਾਲੀ ਕਿਸੇ ਨੂੰ ਮਿਲਦਾ ਹੀ ਨਹੀਂ ਹੈਗਾ।
ਮਿਲਦਾ ਵੀ ਨਹੀਂ ਗਾ, ਆਮ ਰੇਹੜੀਆਂ ਤੇ ਮਿਲਦਾ ਹੀ ਨਹੀਂ ਗਾ। ਹਾਂ,
ਹਾਂ, ਸਾਡੇ ਬਾਈ ਇੱਕ ਹਰਿਆਣੇ ਦਾ ਬੰਦਾ ਸੰਗਰੂਰ ਪਹਿਲ ਮੰਡੀ ਲੱਗਦੀ ਆ, ਉੱਥੇ ਵੇਚਣ ਆਉਂਦਾ ਸੱਠ ਰੁਪਏ ਪਾਈਆ, ਅਸੀਂ ਉਰੋਂ ਬਾਈ ਵਾਧੂ ਖਾਧਾ। ਦੇਖ ਲਾ ਕਈ ਬੰਦੇ ਜਿਨ੍ਹਾਂ ਦੇ ਲੀਵਰ ਦੇ ਕਹਿੰਦੇ ਓ ਟੀ ਪੀ ਟੀ ਆਹ ਖਰਾਬ ਨੇਗੇ, ਉਹਨਾਂ ਨੂੰ ਮੈਂ ਬਾਈ ਬਾਟੀ ਬਾਟੀ ਤੋੜ ਕੇ ਦੇ ਕੇ ਆਉਂਦਾ ਜੀ, ਬਾਈ ਆਹ ਖਾਇਆ ਕਰ।
ਜਵਾਕ ਬਹੁਤ ਭੱਜ ਕੇ ਜਾਂਦੇ, ਸ਼ੇਕ ਵੀ ਬਣ ਜਾਂਦਾ ਜੂਸ ਬਣਾ।
ਹਾਂ, ਇਹਦਾ ਸ਼ੇਕ ਵੀ ਬਣ ਜਾਂਦਾ ਬਾਈ। ਹੁਣ ਜਿਹੜੇ ਬੰਦੇ ਨੌਲੇਜ ਆ ਬਾਈ, ਉਹ ਤਾਂ ਬੰਦਾ ਸਭ ਕੁਝ ਕਰ ਸਕਦਾ ਹਨਾ।
ਹੂੰ
ਤੇ ਆਹ ਬਾੜੂ ਕਰੇਲੇ ਨੇ ਬਾਈ, ਦੇਖ ਲੈ ਆਹ ਮੰਨ ਲਾ ਲੱਗਣੇ ਵੀ ਨੇ ਤਿੰਨ ਚਾਰ ਦਿਨ ਹੋ ਗਏ ਇਹਨਾਂ ਦੀ ਸਬਜ਼ੀ ਬਣਾਈ ਤੀ ਬਾਈ।
ਇਹਦਾ ਬਾਈ ਬੱਕਰੇ ਨੂੰ ਵੀ ਪਿੱਛੇ ਛੱਡ ਜਾਂਦੇ ਜਦੋਂ ਗੰਢੇ ਪਾ ਕੇ ਬਣਾਏ ਹੋਣ ਨਾ, ਇਹਦਾ ਵੇਖ ਕੇ ਮੂੰਹ 'ਚ ਪਾਣੀ ਆ ਗਿਆ ਸਾਡੇ।
ਹਾਂ, ਸਹੀ ਗੱਲ ਆ ਬਾਈ ਯਾਰ। ਆਹ ਉਹਨਾਂ ਹਾਂ, ਤੇ ਫਿਰ ਆਹ ਦੇਖ ਬਾਈ ਨਿੰਮ ਲਾਇਆ ਹੋਇਆ ਭਰਾਵਾ, ਇਹ ਐਤਕੀ ਸੁੱਕ ਗਿਆ ਸੀ ਨਾ ਨਿੰਮ, ਉਹ ਸੀਗੇ।
ਹੂੰ ਨਹੀਂ, ਅਗਲਾ ਲਾਉਂਦਾ ਨਹੀਂ, ਅਗਲਾ ਕਹਿੰਦਾ ਨਿੰਮ ਦਾ ਕੀ ਲਾਈਏ, ਥਾਂ ਰੋਕੂਗਾ ਨਾ।
ਹਾਂ, ਹੁਣ ਨਿੰਮ ਲਾਇਆ ਬਾਈ, ਦਾਤਣ ਕਰਦੇ ਆ ਹੋਰ ਆ। ਇਹ ਵੀ ਦੇਖ ਮੰਨ ਲਾ ਉਹਦੇ ਵਾਲਾ ਕੰਮ ਕਰਦਾ, ਤੜਕੇ ਉੱਠ ਕੇ ਬਾਈ ਇਹਦੀ ਆਹ ਕਰੁੰਬਲ ਖਾ ਲਾ, ਆਪਣੇ ਪੇਟ ਦੇ ਵਿੱਚ ਜਿੰਨੇ ਕੀੜੇ ਨੇ ਕੁਛ ਹੋਰ ਨੇ ਸਾਰੇ ਖਤਮ ਬਾਈ।
ਅੱਛਾ, ਫੋੜਾ ਫੈਂਸੀ ਵੀ ਨਹੀਂ ਹੁੰਦਾ।
ਫੋੜਾ ਫਿੰਸੀ ਮੈਂ ਕਹਿੰਦਾ ਕੁਛ ਨਹੀਂ ਹੁੰਦਾ ਬਾਈ। ਇੱਕ ਐਤਕੀ ਬਾਈ ਮੈਂ ਗੁਜਰਾਤ ਦੇ ਵਿੱਚੋਂ ਮਿੱਠੇ ਨਿੰਮ ਦੀਆਂ ਫਿੜਕਾਂ ਲੈ ਕੇ ਆਇਆ।
ਹੂੰ
ਗੁਜਰਾਤ ਦੇ ਵਿੱਚ ਮੈਂ ਵੀਡੀਓ ਵੀ ਪਾਈ ਸੀ, ਬੰਦੇ ਨੇ ਨਿੰਮ ਦੀ ਉਹ ਲੈਤੀ ਗਿਆ, ਨਮੋਲੀ ਕਹਿੰਦੇ ਆ, ਨਮੋਲੀ ਲੈਤੀ, ਉਹਨੂੰ ਮੂੰਹ 'ਚ ਪਾਈ ਤੇ ਚੂਸ ਕੇ ਐ ਮਰੀ ਜਾਮਣ ਮੂੰਹ ਕੱਢ ਕੇ ਬਾਹਰੇ।
ਹੂੰ
ਮੈਨੂੰ ਜਦੋਂ ਪੁੱਛਿਆ, ਮੈਂ ਮੈਨੂੰ ਹਿੰਦੀ 'ਚ ਸਮਝਾਇਆ ਦਾ ਕੀ ਉਹ ਹੈਗਾ, ਕਹਿੰਦਾ ਜੋ ਪੇਟ ਕੇ ਕੀੜੇ ਆ ਉਹ ਬਹੁਤ ਸਾਰੇ ਖਤਮ ਹੋ ਜਾਂਦੇ ਆ।
ਹੂੰ ਹੂੰ
ਦੇਖ ਲੈ ਬਾਈ, ਆਪਾਂ ਤਾਂ ਪਤੰਦਰ ਹੋਰ ਹੀ ਪਾਸੇ ਪਏ ਫਿਰਦੇ। ਤੂੰ ਦੇਖਿਆ ਕਦੇ ਗੁਜਰਾਤੀ ਲੋਕ, ਰਾਜਸਥਾਨੀ ਲੋਕ ਡਾਕਟਰਾਂ ਦੇ ਜਾਂਦੇ?
ਨਹੀਂ ਆਂਦੇ।
ਗੁਜਰਾਤ 'ਚ ਕਿੰਨੇ ਕੁ ਹਸਪਤਾਲ ਨੇ, ਰਾਜਸਥਾਨ 'ਚ ਕਿੰਨੇ ਕੁ ਹਸਪਤਾਲ ਨੇ,
ਆਪਣੇ ਤਾਂ ਇਕੱਲਾ ਕਣਕ ਵਾਲਾ ਢੋਲ ਹੁੰਦਾ, ਬਾਰਾਂ ਮਹੀਨੇ ਤੀਹ ਉਹ ਤੇ ਖਾਣਾ ਪਸ਼ੂਆਂ ਨੂੰ, ਠੀਕ ਆ, ਉਹੀ ਮੱਝਾਂ ਨੂੰ ਤੇ ਉਹੀ ਬੰਦੇ ਨੂੰ।
ਉਹ ਤੇ ਖਾਣਾ। ਬਿਲ ਬਿਲਕੁਲ ਬਾਈ, ਬਿਲਕੁਲ ਬਾਈ।
ਲੈ ਬਾਈ ਸੁੱਖੀ, ਧੰਨਵਾਦ। ਵੀਡੀਓ ਹੋ ਗਈ ਬਹੁਤ ਵੱਡੀ, ਤੇ ਬਾਈ ਤੁਹਾਨੂੰ ਕਿਵੇਂ ਲੱਗੀ ਵੀਡੀਓ? ਅਗਲੀ ਵੀਡੀਓ ਕਰਾਂਗੇ ਬਾਈ ਨਾਲ ਜਦੋਂ ਪੂਰੀ ਇੱਥੇ ਫਸਲਬਾੜੀ ਹੋ ਗਈ, ਤੇ ਸ਼ੇਅਰ ਜ਼ਰੂਰ ਕਰ ਦਿਓ।
ਹੂੰ ਬਿਲਕੁਲ, ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਬਾਈ ਸੁੱਖੀ ਤੁਹਾਡਾ। ਬਾਈ ਕੋਈ ਜਾਣਕਾਰੀ ਚਾਹੀਦੀ, ਇੱਕ ਫੋਨ ਨੰਬਰ ਜ਼ਰੂਰ ਦੱਸ ਦਿਓ ਇਹਦੇ ਰਿਲੇਟਿਵ, ਜਾਂ ਕਿਸੇ ਨੇ ਇੱਥੇ ਨਾਈਟ ਸਟੇ ਕਰਨ ਆਉਣਾ।
ਮੈਂ ਕਹਿੰਦਾ ਬਾਈ ਤੁਸੀਂ ਨਾ ਮੇਰੇ ਮੇਰਾ ਬਾਈ ਫੇਸਬੁੱਕ, YouTube channel ਆ, ਇੰਸਟਾਗ੍ਰਾਮ ਚੈਨਲ ਆ, ਪੰਜ ਆਪ ਪੈਦਾਵਾਰ, ਤੇ ਉਹ ਮੈਂ ਤੁਹਾਨੂੰ ਵੀ ਬਰਾੜ ਸਾਹਿਬ ਬੇਨਤੀ ਕਰਦਾ ਵੀ ਆਪਣਾ ਫੇਸਬੁੱਕ, YouTube, Instagram ਦਾ ਲੋਗੋ ਲਾ ਕੇ ਪੰਜਾਬ ਪੈਦਾਵਾਰ ਜ਼ਰੂਰ ਲਿਖ ਦਿਓ, ਤਾਂ ਜੋ ਬਾਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਫੇਸਬੁੱਕ ਤੇ, YouTube ਤੇ ਸਬਸਕ੍ਰਾਈਬ ਫੋਲੋ ਕਰੋ ਹਨਾ।
ਠੀਕ ਠੀਕ। ਫੇਸਬੁੱਕ, YouTube, ਠੀਕ।
ਉੱਥੇ ਬਾਈ ਤੁਹਾਨੂੰ ਇਹਦੇ ਸੰਬੰਧੀ ਸਾਰੀ ਜਾਣਕਾਰੀ ਮਿਲਿਆ ਕਰੂਗੀ।
ਨਿੱਕੀ ਨਿੱਕੀ ਜਾਣਕਾਰੀ, ਜਿੱਦਣਾ ਤੋਰੀਆਂ ਲਾਈਆਂ ਸੀ ਉਹਦੀ ਵੀਡੀਓ ਪਈ ਹੋਊ।
ਹਾਂ ਬਾਈ, ਉਹ ਉਹਦੀ ਬਿਲਕੁਲ ਬਾਈ ਸਾਰਾ ਕੁਝ ਬਾਈ ਵੀ ਆਹ ਕੀ ਲਾਇਆ, ਕੀ ਲਾਇਆ।
ਠੀਕ।
ਆ ਵੀ ਜਿਹੜੀਆਂ ਅਸੀਂ ਸਬਜ਼ੀਆਂ ਲਾਈਆਂ ਨੇ, ਮੈਂ ਲੋਕਾਂ ਨੂੰ ਉਹ ਵੀ ਕਹਿਣਾ ਵੀ ਹੁਣ ਅੱਗੇ ਜਾ ਕੇ ਬਾਈ ਡੇਢ ਕੁ ਮਹੀਨੇ ਤੱਕ ਟਾਪਾ ਆ ਜਾਂਦਾ ਸਬਜ਼ੀ ਦਾ ਪੂਰਾ ਹਨਾ ਹਰੇਕ ਬੰਦੇ ਦੇ, ਕਿਉਂ ਲੋਕ ਝੋਨੇ 'ਚ ਉਲਝੇ ਹੁੰਦੇ ਆ, ਬੰਦੇ ਨੂੰ ਟਾਈਮ ਨਹੀਂ ਲੱਗਦਾ ਵੀ ਇੱਕ ਦਿਨ ਕੱਢ ਕੇ ਸਿਰਫ ਇੱਕ ਵਿਸਵੇ ਦੇ ਵਿੱਚ ਪੰਜ ਚਾਰ ਵੀ ਕੱਦੂ ਦੇ, ਪੰਜ ਚਾਰ ਵੀ ਤੋਰੀਆਂ ਦੇ, ਬਸ ਬਾਈ ਵਾਧੂ ਆ ਬਾਈ।
ਹੂੰ ਕਿਉਂ ਨਹੀਂ, ਪੰਜ ਦਸ ਮਰਲੇ ਵਾਧੂ ਆ। ਠੀਕ ਹੈ, ਧੰਨਵਾਦ ਬਾਈ ਸੁੱਖੀ।
ਧੰਨਵਾਦ ਬਾਈ ਤੁਹਾਡਾ ਇੱਥੇ ਆਉਣ ਤੇ, ਬਹੁਤ ਬਹੁਤ ਮਿਹਰਬਾਨੀ ਜੀ।